ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਬਸ ਭੈਣ ਹੋਣੀ ਆਏ ਹੋਏ ਤੀ, ਹੁਣ ਚੱਲੇ। ਬਈ ਹੈ ਬਹੁਤ ਔਖਾ ਮਗਰ ਹੁਣ ਅੱਜ ਇਹ ਜੀਜੇ ਨੂੰ ਕਹਿ ਕੇ ਆਏ ਸੀ, ਜੀਜਾ ਵੀ ਹੁਣ ਕੰਮ ਤੇ ਗਿਆ, ਕਹਿੰਦੇ ਚੱਲ ਵਿੱਚ ਵਿਚਾਲੇ ਆ ਕੇ ਮੈਂ ਡੰਗਰਾਂ ਨੂੰ ਕੱਖ ਕੁੱਖ ਪਾ ਦੂੰਗਾ। ਸੱਤ ਅੱਠ ਡੰਗਰ ਆ, ਹੁਣ ਡੰਗਰਾਂ ਨੂੰ ਵੀ ਦੇਖਣਾ ਪੈਣਾ ਹਨਾ। ਮੈਂ ਅੱਜ ਕੱਲ੍ਹ ਦਾ ਸਮਾਂ ਵੀ, ਮੈਂ ਕੱਲ੍ਹ ਵੀ ਅਸੀਂ ਗੱਲ ਕਰਦੇ ਸੀ ਵੀਡੀਓ 'ਚ, ਨਾ ਤਾਂ ਸਮਾਂ ਭਰੋਸੇ ਦਾ ਰਿਹਾ, ਨਾ ਕਿਸੇ ਨੂੰ ਆਪਣੇ ਘਰ ਦਾ ਭੇਤ ਦੇਣ ਦਾ ਰਿਹਾ ਹਨਾ। ਜਿਵੇਂ ਅੱਗੇ ਅਗਲਾ ਕਿਸੇ ਦੇ ਸਿਰ ਤੇ, ਆਸ ਗੁਆਂਢ ਦੇ ਸਿਰ ਤੇ ਅਗਲਾ ਚਾਰ ਚਾਰ ਪੰਜ ਪੰਜ ਦਿਨ ਨਹੀਂ ਸੀ ਮੁੜਦਾ, ਜੇ ਕਿਸੇ ਖਬਰ ਦਾ ਜਾਂਦਾ ਤੇ ਅਗਲਾ ਕਹਿੰਦਾ ਚੱਲ ਕੋਈ ਨਾ, ਪਿੱਛੇ ਘਰ ਵਰਗਾ ਹੀ ਘਰ ਆ, ਵੀ ਅਗਲੇ ਨੇ ਦੇਖ ਲੈਣਾ। ਹੁੰਦਾ ਵੀ ਐ ਸੀ, ਪਿਆਰ ਸੀ ਲੋਕਾਂ ਵਿੱਚ, ਇਹੋ ਜਿਹੀ ਗੱਲ ਨਹੀਂ ਵੀ ਲੋਕ ਆਪਣਾ ਘਰ ਮੰਨਦੇ ਸੀ, ਧੀ ਭੈਣ ਨੂੰ ਆਪਣਾ ਮੰਨਦੇ ਸੀ, ਗਾਹਾਂ ਟੱਬਰ ਨੂੰ ਆਪਣਾ ਮੰਨਦੇ ਸੀ, ਕੋਈ ਰੋਟੀ ਦੀ ਫਿਕਰ ਨਹੀਂ ਸੀ, ਕੋਈ ਡੰਗਰ ਵੱਛੇ ਦੀ ਨਹੀਂ। ਹੁਣ ਤਾਂ ਕਹਿੰਦੇ ਪੈਰ ਬਾਹਰ ਰੱਖੋ, ਪਹਿਲਾਂ ਪਿਛਲੇ ਫਿਕਰ ਤੋਂ ਬੈਠ ਬੈਠ ਖਾਣ ਲੱਗ ਜਾਂਦੇ ਵੀ ਘਰ ਛੱਡ ਕੇ ਚੱਲੇ ਤਾਂ ਹੈਗੇ ਕਿਤੇ ਨਾ ਕਿਤੇ ਨੂੰ, ਵੀ ਘਰ ਦਾ ਕਿਆ ਬਣਨਾ। ਜੀਜੇ ਦੇ ਕਈ ਫੋਨ ਆ ਗਏ ਸਵੇਰ ਦੇ ਵੀ ਹੁਣ ਭਾਈ ਆ ਜਾਓ ਘਰ ਨੂੰ, ਵੀ ਡੰਗਰ ਵੀ ਦੇਖਣੇ, ਵੀ ਮੈਂ ਵੀ ਕੰਮ ਤੇ ਜਾਣਾ ਦੁਬਾਰਾ 1 ਵਜੇ ਰੋਟੀ ਖਾ ਕੇ। ਤੇ ਭੈਣ ਦਾ ਲੱਗੀ ਪਿਆ ਕੱਦੀ ਕਾਹਲੀ ਪੱਟੀ, ਕਹਿੰਦਾ ਮੈਂ ਜਾਣਾ, ਜਾਣਾ। ਮੈਂ ਤੈਨੂੰ ਕਿਹਾ ਵੀ ਅੱਜ ਰਾਤ ਰਹਿ, ਕਹਿੰਦੀ ਨਹੀਂ। ਮੈਂ ਕਿਹਾ ਚੱਲ ਕੋਈ ਨਾ, ਇੰਨਾ ਹੀ ਧੰਨਵਾਦ ਆ ਭਾਈ ਜਿਹੜਾ ਤੂੰ ਮਿਲ ਗਈ ਆ ਕੇ। ਤੇ ਸਮੇਂ 'ਚ ਸਮਾਂ ਕੱਢ ਕੇ, ਸਮਾਂ ਬਹੁਤ ਔਖਾ ਕੱਢਣਾ, ਸਾਤੋਂ ਤਾਂ ਨਿਕਲਦਾ ਵੀ ਨਹੀਂ ਹੈ, ਤੁਹਾਨੂੰ ਸੱਚੀ ਗੱਲ ਦੱਸਾਂ ਜੀ। ਜਦ ਅੰਗਦ ਸਵਾ ਕੁ ਮਹੀਨੇ ਦਾ, ਜਦ ਮੈਂ ਗਈ ਤੀ ਇਹਨਾਂ ਕੋਲ ਮੱਥਾ ਟੇਕਣ, ਮੁੜ ਕੇ ਜਾ ਹੀ ਨਹੀਂ ਹੋਇਆ। ਕੋਈ ਸਮਾਂ ਲੈ ਕੇ ਆਊਗਾ ਮਹਾਰਾਜ, ਫਿਰ ਜਾਊਂਗੇ ਜ਼ਰੂਰ। ਤੇ ਭੈਣ ਹੋਣੀ ਬੈਠੀਆਂ ਤਿਆਰ ਤੇ ਤਿਆਰ। ਭੈਣ ਦੇ ਅੱਗੇ।
ਸਤਿ ਸ਼੍ਰੀ ਅਕਾਲ।
ਰਹਿ ਅੱਜ।
ਇੱਥੇ ਰਹਿਣਾ ਉੱਥੇ ਆਪਣੇ ਬਹੁਤ ਵਧੀਆ, ਜਿਹੜੇ ਰਾਤ ਕੱਟ ਕੇ ਫੇਰ ਕਦੇ ਆਵਾਂਗੇ।
ਹਾਂ, ਇਹ ਤਾਂ
ਕੋਈ ਗੱਲ ਨਹੀਂ। ਜਿੰਨਾ ਕੁ ਟਾਈਮ ਸੀ ਸਾਡੇ ਕੋਲ, ਅਸੀਂ ਨਾ ਆਪਦਾ ਆ ਗਏ ਖਬਰ ਸਾਰ।
ਹੁਣ ਤੋਂ ਵੀ ਇਹਨਾਂ ਨੇ 4-5 ਵਜੇ ਤੱਕ ਘਰ ਪਹੁੰਚਣਾ। ਟਾਈਮ ਬਹੁਤ ਲੱਗਦਾ ਇਹਨਾਂ ਨੂੰ ਬੱਸਾਂ ਵਿੱਚ ਜ਼ਿਆਦਾ, ਜੇ ਆਪਾਂ ਆਪਣਾ ਸਾਧਨ ਹੋਵੇ ਜੀ ਘੱਟ ਘੰਟੇ ਦਾ ਰਸਤਾ।
ਟਾਈਮ ਲੱਗਦਾ।
ਫਿਰ ਤਾਂ ਉਰੇ ਨਹਿਰੋਂ ਨਹਿਰੋਂ ਲੰਘ ਕੇ ਘੰਟੇ ਦਾ ਰਸਤਾ।
ਹਾਂ, ਘੰਟੇ ਡੇਢ ਘੰਟੇ ਦਾ ਤਾਂ ਹੁਣ ਬੱਸਾਂ।
ਸਮਰਾਲੇ ਨੂੰ ਹੋ ਕੇ ਨੇੜੇ ਆ, ਦੋਰਾਹੇ ਤਾਂ ਦੂਰ ਪੈ ਜਾਂਦਾ।
ਅਸੀਂ ਖੰਨੇ ਬੰਨੇ ਨੂੰ ਜਾਂਦੇ।
ਨਾ ਨਾ, ਇੱਧਰ ਨੂੰ ਨੇੜੇ ਆ ਸਮਰਾਲੇ ਨੂੰ। ਸਿੱਧਾ ਸਮਰਾਲਾ, ਸਮਰਾਲਾ ਤੋਂ ਬੀਜਾ ਪੈਲ, ਸਿੱਧਾ ਕਢਾਣੀ।
ਇੱਧਰਲਾ ਹੁਣ ਰਾਹ ਹੁੰਦਾ ਨਹੀਂ ਪਤਾ, ਜੇ ਰਾਹਗੀਰ ਦਾ
ਆ ਗਿਆ ਮਨਿੰਦਰ ਵੀ।
ਹੁਣ ਸਾਨੂੰ ਪਤਾ ਨਹੀਂ ਨਾ ਹੈਗਾ, ਅਸੀਂ ਤਾਂ ਪਹਿਲੀ ਵਾਰ ਇੱਧਰ ਨੂੰ ਬੱਸਾਂ 'ਚ ਧੱਕੇ ਖਾਂਦੇ ਆ, ਰਾਤ ਨੂੰ ਕਿੰਨਾ ਹਨੇਰਾ ਹੁੰਦਾ, ਉਹਦੇ ਕਰਕੇ ਨਹੀਂ ਗਏ। ਚੱਲ ਇੰਨਾ ਕੁ ਟਾਈਮ ਬਹੁਤ ਆ ਜਿਹੜਾ।
ਰਾਤ ਵੀ 7:30, 7, 7:30 ਹੋ ਗਏ ਸੀ ਇਹਨਾਂ ਨੂੰ ਆਉਂਦੇ ਨੂੰ ਘਰ। ਅਖੀਰਲੀ ਬੱਸ ਮਿਲੀ ਹੈ, ਦੇਖ ਲਓ 2:30 ਵਜੇ ਘਰ ਤੋਂ ਤੁਰੇ ਹੋਏ। ਵੀ ਇੰਨਾ ਟਾਈਮ ਬੱਸਾਂ ਦਾ ਕੰਮ ਹੈਗਾ, ਆਪਣੇ ਹਿਸਾਬ ਨਾਲ ਚੱਲਣਾ ਅਗਲੇ ਨੇ। ਹਨਾ, ਟਾਈਮ ਦੇਖ ਕੇ ਚੱਲਣਾ। ਹਾਂ, ਆਪਣੇ ਸਾਧਨ ਦਾ ਆਹੀ ਤਾਂ ਫਾਇਦਾ ਭੈਣ, ਜਦ ਮਰਜ਼ੀ ਚੜ੍ਹ ਆ ਜਾ, ਜਦ ਮਰਜ਼ੀ ਚੱਲੇ ਜਾ।
ਹੁਣ ਟਾਈਮ ਵਾਲੇ ਕੋਲ ਫਿਰ ਟਾਈਮ ਵੀ ਨਹੀਂ, ਜੇ ਆਪਣੇ ਸਾਧਨ।
ਹੁਣ ਤੁਹਾਡੇ ਤਿੰਨਾਂ ਦਾ ਸਰਦਾ ਨਹੀਂ ਫਿਰ।
ਹੁਣ ਸਾਡਾ ਸਾਰਾ ਟੱਬਰ ਦਾ ਵੀ ਨਹੀਂ ਆ ਕੇ ਸਰਦਾ ਹੈ। ਹੁਣ ਜੇ ਦੋ ਜਣੇ ਘਰ ਪੱਕੇ ਆ, ਦੋ ਜਣੀਆਂ ਆਈਆਂ, ਜੇ ਉਹ ਜਾਣਗੇ ਤਾਂ ਫਿਰ ਮਗਰ ਸਾਡਾ ਔਖਾ ਹੋ ਜਾਣਾ।
ਇੱਧਰ ਮੇਰਾ ਮਨਿੰਦਰ ਵੀ ਆ ਗਿਆ ਜੀ, ਛੁੱਟੀ ਹੋ ਗਈ ਇਹਨੂੰ। ਚਲੋ ਅੱਜ ਪੇਪਰ ਹੋ ਗਏ ਖਤਮ ਮੇਰੇ ਪੁੱਤ ਦੇ।
ਜਾਣਾ ਹੈ ਸਕੂਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੇਪਰ ਕਿਵੇਂ ਹੋਇਆ ਤੇਰਾ?
ਵਧੀਆ।
ਆਉਂਦੀ ਸਾਰੇ ਵਾਰ ਖੋਲਦੇ ਪਟਕਾ ਹਨਾ, ਬੰਨ੍ਹ ਨਹੀਂ ਹੁੰਦਾ ਕਾਤੇ?
ਇੰਨਾ ਟਾਈਮ ਰੱਖਣਾ ਇੱਕ ਭੈਣ।
ਤੇ ਤੂੰ ਵੀ ਤਾਂ ਟੈਟ ਬੰਨ੍ਹ ਨਹੀਂ ਆ।
ਟੈਟ ਦੀ ਗੱਲ।
ਹਾਂ ਵੀ ਗੌਰੀ। ਇਹ ਮੈਨੂੰ ਤਾਂ ਐ ਤਾਂ ਵੀ ਲੈ ਭਾਈ ਗੌਰੀ ਹੁਣ ਫ੍ਰੀ ਆ ਇਹ, ਹੁਣ ਇਹ ਰਹਿਣ ਆਈ ਹੋਊਗੀ, ਪਰ ਮੈਨੂੰ ਲੱਗਦਾ ਇਹ ਵੀ ਨਾਲ ਦੀ ਨਾਲ ਤਿਆਰੀ ਆ ਵੀ ਹਾਂ ਮੈਂ ਛੇਤੀ ਜਾਣਾ।
ਇਹ ਆਊਗੀ ਥੋੜਾ ਜਿਹਾ, ਮੈਨੂੰ ਐ ਕਹਤਾ, ਇਹ ਲੱਗੀ ਆ ਸਿਲਾਈ ਸਿੱਖਣ। ਇਹ ਕਹਿੰਦੇ ਮੈਂ ਥੋੜਾ ਬਹੁਤਾ ਹੱਥ ਖੋਲ ਲੈਂਦੀ ਪਿੰਡੇ ਮਾਸੀ, ਫਿਰ ਮੈਂ ਜ਼ਿਆਦਾ
ਹੱਥ ਖੋਲ ਲੈਂਦੀ ਆ, ਚਾਬੀਆਂ ਕਿਹੜੇ ਹੱਥ ਦੀਆਂ ਲੱਗਦੀਆਂ ਨੇ?
ਥੋੜਾ ਬਹੁਤਾ ਜਿੰਨਾ ਕੁ ਹੁਣ ਇੱਥੇ ਨਾਰਮਲ ਸਿਖਾਉਂਦੇ ਉਹ ਸਿੱਖ ਲੈਂਦੀ ਆ ਵੀ ਫਿਰ ਮਾੜੇ ਨਾਲ ਦਿਨ ਜੇ ਖੁੱਲ ਜਾਣਗੇ। ਇਹ ਕਹਿੰਦੇ ਮੈਂ 2 ਕੁ ਮਹੀਨੇ ਤੁਹਾਡੇ ਕੋਲ ਲਾ ਕੇ ਜਾਣੇ, ਫਿਰ ਮੈਂ ਉਹ ਦੀਦੀ ਕੋਲ ਜਿਹਦੇ ਕੋਲ ਆਪਾਂ ਕਰਾਉਂਦੇ ਸਿਲਾਈ, ਵੀ ਉਹਦੇ ਕੋਲ ਲਾ ਕੇ ਜਾਣਾ। ਮੈਂ ਕਿਹਾ ਕੋਈ ਨਾ, ਵੀ ਇੰਨੇ ਹਜੇ ਹੁਣ ਤਿਉਹਾਰਾਂ ਕਰਕੇ ਕਿਸੇ ਕੋਲ ਟਾਈਮ ਵੀ ਨਹੀਂ ਇੰਨਾ ਹੈਗਾ।
ਦੇਖ ਪਤਾ ਕਿਆ ਗੱਲ ਆ, ਕਹਿੰਦੇ ਤੇ ਹੈਗੀ ਤੀ ਜਦ ਵੀ ਇਹ ਚਰਨਜੀਤ ਕਹਿੰਦੀ ਤੀ ਫਿਰ ਤਿਉਹਾਰ ਆ ਨਾ ਜਿਹੜੇ ਆਪਣੇ ਘਰੇ ਮਨਾਉਂਦੇ ਚੰਗੇ ਲੱਗਦੇ ਆ।
ਹਾਂ, ਵਧੀਆ ਲੱਗਦੇ ਆ ਫਿਰ।
ਠੀਕ ਹੈ ਨਾ?
ਪਤਾ ਕੀ ਆ, ਅਸੀਂ ਇਕੱਲੀ ਹੋਏ, ਸਾਡੇ ਕਿਹਨੂੰ ਪੰਜ ਸੱਤ ਆ।
ਨਾਲੇ ਉਹਦੇ ਕੋਲ ਵੀ ਉਹ ਕਹਿੰਦੀ
ਇਹ ਵੀ ਨਹੀਂ
ਲੰਘ ਜਾਣਗੇ ਫੇਰ ਜਿਵੇਂ ਮਰਜ਼ੀ ਉਹ ਹੋਈ ਜਾਵੇ।
ਦੇਖ ਇਹ ਵੀ ਨਹੀਂ ਹੈ ਗੌਰੀ, ਇਹ ਵੀ ਨਾ ਸੋਚੀ ਵੀ ਸ਼ਾਇਦ ਮੈਨੂੰ ਜਵਾਬ ਦਿੱਤਾ, ਜਵਾਬ ਕੋਈ ਨਹੀਂ।
ਘਰ ਆ, ਚਲੋ ਉਹਦਾ।
ਇਹ ਵੀ ਤੇਰਾ ਘਰ ਆ।
ਨਾ ਤੂੰ ਵਿੱਚ ਨੂੰ
ਪਰ ਅਸੀਂ ਪਤਾ ਕਿਆ ਸੋਚਿਆ ਵੀ ਤਿਉਹਾਰਾਂ ਦੇ ਦਿਨ ਆ ਵੀ ਹਰ ਕੋਈ ਆਪਣੇ ਘਰ ਦੇ ਵਿੱਚ ਤਿਉਹਾਰ ਮਨਾਉਂਦਾ।
ਫੇਰ ਉਹਨੇ ਕਹਿਣਾ ਹਨਾ? ਛੱਡ ਕੇ ਆਓ। ਫਿਰ ਇੱਕ ਦਿਨ ਗਏ ਹੋਏ ਬੰਦਾ ਕਈ ਦਿਨ ਲੱਗ ਜਾਂਦੇ ਨੇ।
ਹੁਣ ਅਸੀਂ ਕੱਲ ਕਹਿੰਦੇ ਸੀ ਵੀ ਸਾਜਰੀ ਮੁੜ ਜਾਂਗੇ, ਪਰ ਸਾਜਰੀ ਕਿੱਥੇ, ਹੁਣ ਤੈਨੂੰ ਆਥਣੇ ਫੇਰ ਹੋ ਜਾਣਾ ਸਾਨੂੰ।
ਉਹ ਦੀਦੀ ਕਹਿੰਦੀ ਵੀ ਚੱਲ ਥੋੜੇ ਜਿਹੇ ਆਹ ਤਿਉਹਾਰ ਜਿਹੇ ਲੰਘ ਜਾਣਗੇ, ਮੇਰਾ ਵੀ ਸੀਜ਼ਨ ਜਿਹਾ ਨਿਕਲ ਜੂਗਾ, ਵੀ ਫਿਰ ਆਪਾਂ ਆਰਾਮ ਨਾਲ 2 ਮਹੀਨੇ ਲਵਾ ਦੂੰਗੇ, ਕੋਈ ਨਾ, ਫਿਰ ਆਪਣਾ ਜ਼ਿਆਦਾ ਸਿੱਖ ਲੂਗੀ, ਠੀਕ ਆ। ਮੈਂ ਤਾਂ ਆਪ ਕਹਿੰਦੀ, ਮੈਂ ਕਿਹਾ ਫਿਰ ਤਾਂ ਮੈਂ ਲਿਆਉਣਾ ਗੌਰੀ ਨੂੰ। ਗੌਰੀ ਦਾ ਤਾਂ ਫਾਇਦਾ ਬਹੁਤ ਆ। ਬਸ ਫਿਰ ਤਾਂ ਮੈਂ
ਘਰ ਦੇ ਕੰਮ ਕੁੰਮ ਵਿਚਾਰੀ ਕਰੀ ਜਾਂਦੀ ਆ, ਆਹੀ ਕੁਸਾਂ ਵਾਸਤੇ ਅਸੀਂ ਲੈ ਕੇ ਆਉਣੀ ਆ ਇਹਨੂੰ, ਇਹ ਕਿਹੜੇ ਅਸੀਂ ਕੰਮ ਸਿਖਾਉਣਾ? ਹਾਂ।
ਇਹ ਤਾਂ ਕੰਮ ਸਿੱਖਣਾ ਹੀ ਹੋਇਆ। ਹੁਣ ਜੇ ਮੈਂ ਘਰ 'ਚ ਕੁਝ ਬਣਾਉਂਗੀ, ਮਨਿੰਦਰ ਜਿਹੜੀ ਕੁਝ ਕਰੂੰਗੀ, ਮੈਨੂੰ ਦੇਖ ਕੇ ਸਿੱਖੂਗੀ।
ਨਾ, ਐਵੇਂ ਨਾ ਕਹਿ ਵੀ ਇਹਨੂੰ ਆਉਂਦੇ ਨਹੀਂ ਹੈਗੇ, ਇੰਨੀ ਬੇਇੱਜ਼ਤੀ ਨਾ ਕਰ ਤੂੰ ਗੌਰੀ ਦੀ। ਐ ਨਾ ਗੱਲ ਕਰ ਤੂੰ, ਐ ਦੱਸ।
ਕੁੜੀਆਂ ਘਰ ਦੇ ਕੰਮ ਵੀ ਸਿੱਖਦੀਆਂ ਨੇ।
ਮੈਂ ਮੰਨ ਗਿਆ ਤੂੰ ਐ ਦੱਸ ਵੀ ਕਿਆ ਪੁੱਛਣਾ ਤੇ ਕਿਆ ਬਣਾਉਣਾ, ਚੱਲ ਦੱਸ।
ਤੁਸੀਂ ਉਹ ਕਹਿੰਦੇ ਆ ਵੀ ਆਪਣੇ ਭਾਂਡੇ ਨੂੰ ਆਪੇ ਘੁਮਾਰੀ ਸਰਾਈ ਜਾਂਦੀ ਆ। ਐ ਹੁਣ ਤੁਸੀਂ ਇਹ ਗੱਲ ਕਾਹਤੇ ਕਰਦੇ ਆ?
ਕਿਉਂਕਿ ਮੈਨੂੰ ਪਤਾ ਇੱਥੇ ਰਹਿ ਕੇ ਗਈ ਐ, ਇਹਨੂੰ ਸਾਰੇ ਕੰਮ ਆਉਂਦਾ, ਮੈਂ ਤਾਂ ਸਰਾਉਂਦਾ।
ਕਹਿੰਦੇ ਮੈਂ ਭਾਂਡਾ, ਮੈਂ ਵੀ ਆਪਣੇ ਤਾਂ ਹੀ ਘੁਮਾਰੀ ਸਰਾਉਂਦੀ ਤੀ ਆਪਣੇ ਭਾਂਡਿਆਂ ਨੂੰ, ਮੇਰੀ ਭੈਣ ਨੂੰ ਵੀ ਸਭ ਕੁਝ ਹੀ ਆਉਂਦਾ। ਹਾਂ, ਭੈਣ ਦੀ ਉਹ ਕੁੜੀ ਆ ਇਹ। ਕੰਮ ਤਾਂ ਸਾਡੇ ਪਹਿਲਾਂ, ਕੰਮ ਤਾਂ ਘਰ ਦਾ ਪਹਿਲਾਂ ਟ੍ਰੇਨਡ ਕਰੀਆਂ ਹੋਈਆਂ।
ਮਾਂ ਬਾਪਾਂ ਦੇ ਕੰਮ ਨਹੀਂ ਬੱਚਾ ਸਿੱਖਦਾ ਹੁੰਦਾ।
ਹਾਂ।
ਥੋੜਾ ਦੂਰ ਰਹਿ ਕੇ ਵੱਧ ਸਿੱਖ ਜਾਂਦਾ। ਹੁਣ ਕੋਲ ਤਾਂ ਮੇਰੇ ਵਰਗੀ ਕੱਪੜਾ ਕੱਟ ਕੇ ਦੇ ਦੂ, ਇਹ ਲਾ ਦੂ ਸਿਉਣ? ਹੁਣ ਜਿਹੜੇ ਹੁਣ ਲਾਉਣ ਲੱਗ ਗਈ ਤਾਂ ਮੇਰੇ ਕੋਲ ਕੱਪੜਾ ਸਿੱਖ ਲਾਉਂਦੀ ਨਹੀਂ ਇਹ ਸਿਉਣ।
ਹਾਂ, ਇਹ ਵੀ ਹੈ।
ਠੀਕ ਹੈ ਨਾ?
ਨਾਲੇ ਘਰ ਦੇ ਕੰਮ ਤਾਂ ਹੋਰ ਵੀ ਗੱਲ ਆ ਭੈਣ, ਕੰਮ ਕਾਰ ਤਾਂ ਦੇਖ ਜਿਹੜਾ ਘਰ ਦਾ ਉਹ ਤਾਂ ਅਸੀਂ ਪਹਿਲਾਂ, ਮੇਰੀ ਮੰਮੀ ਦਾ ਵੀ ਆਹੀ ਕੰਮ ਸੀ, ਸਾਡਾ ਵੀ ਗਾਹਾਂ ਆਹੀ ਕੰਮ ਆ।
ਕੰਮ ਬੱਚਾ ਵਧੀਆ ਸਿੱਖਦਾ।
ਠੀਕ ਹੈ ਨਾ, ਵੀ ਪਹਿਲਾਂ ਕੰਮ ਕਾਰ ਸਾਰਾ ਸਭ ਆਉਣਾ ਚਾਹੀਦਾ। ਹਾਂ, ਕੰਮ ਤਾਂ ਸਭ ਤੋਂ ਪਹਿਲਾਂ ਆਉਣਾ ਚਾਹੀਦਾ। ਪੈਸਾ ਵੀ ਇੱਥੇ ਕੰਮ ਨਹੀਂ ਆਉਂਦਾ, ਜਿੱਥੇ ਪੈਸੇ ਨੇ ਆਉਣਾ, ਪੈਸੇ ਨੇ ਆਉਣਾ, ਜਿੱਥੇ ਕੰਮ ਨੇ ਕੰਮ ਆਉਣਾ ਤੇ ਕੰਮ ਨੇ ਹੀ ਆਉਣਾ।
ਹਾਂ, ਇਹ ਤਾਂ ਹੈ।
ਪੈਸਾ ਪੈਸਾ ਦੇਖੀ ਜਾਂਦੇ, ਪੈਸਾ ਥੋੜੀ ਖਾਣਾ ਆਪਾਂ ਨੇ। ਜਿੱਥੇ ਰੋਟੀ ਪੱਕ ਕੇ ਖਾਣੀ ਤੇ ਰੋਟੀ ਓ ਬਣਾਉਣੀ ਪੈਣੀ ਆ। ਇਹ ਨਹੀਂ ਹੈਗਾ ਵੀ ਤੇਰੇ ਕੋਲ ਤੂੰ ਪੈਸਾ ਕਮਾਉਣਾ, ਤੂੰ ਪੈਸੇ ਹੀ ਖਾ ਲੂੰਗਾ।
ਨਾ।
ਰੋਟੀ ਤਾਂ ਖਾਣੀ ਓ ਖਾਣੀ ਪੈਣੀ ਆ ਤੈਨੂੰ ਬਣਾ ਕੇ, ਚਾਹੇ ਬਣੀ ਹੋਈ ਲਊਂਗਾ, ਉਹ ਵੀ ਪੈਸੇ ਖਰਚੂੰਗਾ, ਪਰ ਮੈਂ ਤਾਂ ਰੋਟੀ ਨੇ ਹੀ ਆਉਣੀ। ਕੰਮ ਪਹਿਲਾਂ ਜ਼ਰੂਰੀ ਆ ਘਰ ਦਾ, ਥੋੜਾ ਕਰ ਲੋ, ਸਫਾਈ ਦਾ ਕਰ ਲੋ, ਬਸ ਆਹੀ ਚੱਕਰ ਆ।
ਸਫਾਈ ਓ ਨਾਲ ਜਾਂਦੀ ਆ ਬੰਦੇ ਦੇ, ਅਕਲ ਨਾਲ।
ਹਾਂ, ਬਸ ਬੋਲ ਬਾਣੀ, ਬਸ ਇਹ ਚੀਜ਼ਾਂ ਮੇਨ ਨੇ।
ਪਿਆਰ ਆ।
ਹਾਂ।
ਜੇ ਪਿਆਰ ਨਾਲ ਬੋਲਾਂਗੇ ਤਾਂ ਸਭ ਕੁਝ ਬੋਲਾਂਗੇ ਤਾਂ ਨਾ ਸਹੀ।
ਸੁਣ ਗਿਆ? ਜੇ ਤੇਰੀ ਬੋਲ ਬਾਣੀ, ਜੇ ਤੇਰਾ ਕੰਮ ਵੀ ਸਿੱਖਿਆ ਹੋਊ, ਤੈਨੂੰ ਇੱਥੇ ਵੀ ਤੈਨੂੰ ਕੰਮ ਆਊ ਤਾਂ ਤੇਰੇ ਗਾਹਾਂ ਜਾ ਕੇ ਜਿੱਥੇ ਤੇਰੇ ਸਹੁਰੇ ਵੀ ਕੰਮ ਆਉਣਗੇ।
ਕਿਤੇ ਵੀ ਚੱਲ ਜਾਵੇ ਰਿਸ਼ਤੇਦਾਰੀ 'ਚ ਕੰਮ ਕੰਮੇ ਆਉਂਦਾ ਮਨਿੰਦਰ ਡੈਡੀ। ਹੁਣ ਦੇਖ ਆਪਾਂ ਕਹਿ ਦਈਏ ਵੀ ਚਲੋ ਮੰਨ ਕੇ ਚੱਲੋ ਇੱਕ ਗੱਲ ਕਰਦੇ ਆਪਾਂ ਵੀ ਬਈ ਗੌਰੀ ਉਹਨਾਂ ਕੋਲ ਬੇਅੰਤ ਪੈਸਾ, ਪੈਸਾ ਤਾਂ ਨਹੀਂ ਇਹਦੇ ਕੰਮ ਆਉਣਾ ਕਿਤੇ ਵੀ, ਕੋਈ ਵੀ ਧੀ ਪੁੱਤ ਹੋਵੇ। ਆ ਕਈ ਕਹਿ ਦਿੰਦੇ ਆ, ਅਸੀਂ ਤਾਂ ਇੰਨੇ ਪੈਸੇ ਕਮਾਉਂਦੇ ਆ, ਅਸੀਂ ਤਾਂ ਗਾਹਾਂ ਐਂ ਕਰ ਦੂੰਗੇ ਕੁੜੀਆਂ ਨੂੰ, ਪਰ ਇਹ ਗੱਲ ਆ ਵੀ ਪੈਸਾ ਨਹੀਂ ਕਦੇ ਵੀ ਕੰਮ ਆਉਂਦਾ। ਇਹ ਗੱਲ ਸੋਚ ਕੇ ਚੱਲੇ ਵੀ ਆਉਂਦਾ ਤਾਂ ਭਾਈ ਕੰਮੇ ਆ। ਅਸੀਂ ਤਾਂ ਕਹਿੰਦੇ ਗੌਰੀ ਨੂੰ ਵੀ ਪੁੱਤ ਜੇ ਕੋਈ ਕੰਮ ਰਹਿੰਦਾ ਤਾਂ ਹਜੇ ਤੂੰ ਆਪਣਾ ਸਿੱਖ ਸਕਦੀ ਹੈ, ਹਜੇ ਤੇਰੀ ਕੋਈ
ਦੇਖ ਗੌਰੀ, ਮੈਂ ਤੈਨੂੰ ਇੱਕ ਗੱਲ ਦੱਸ ਦਿੰਦਾ ਵੀ ਜੇ ਤਾਂ ਚਲੋ ਭਾਈ ਬਾਕੀ ਕਿਸਮਤ ਆ, ਪਤਾ ਨਹੀਂ ਅੱਗੇ ਕਿਆ ਹੋਣਾ ਕਿਆ ਨਹੀਂ। ਜੇ ਤਾਂ ਤੂੰ ਇੱਥੇ ਆ ਕੇ 2 ਮਹੀਨੇ ਲਾ ਗਈ ਤਾਂ ਦੇਖ ਤੈਨੂੰ ਕੱਪੜੇ ਸਿਲਾਈ ਦਾ ਵੀ ਤਾਂ ਸਿਖਾ ਸਕਦੇ ਹਾਂ ਅਸੀਂ। ਤਾਂ ਤੈਨੂੰ ਮਾੜਾ ਮੋਟਾ ਜਿਹੜਾ ਬਿਊਟੀ ਪਾਰਲਰ ਦਾ ਕੰਮ ਹੋ ਗਿਆ, ਇਹ ਵੀ ਸਿੱਖ ਸਕਦੇ। ਕੱਲ੍ਹ ਨੂੰ ਆਇਆ ਵੀ ਕੋਈ ਚੰਗਾ ਪਰਿਵਾਰ ਮਿਲ ਜਾਂਦਾ, ਅਗਲਾ ਕਹਿੰਦਾ ਭਾਈ ਵਧੀਆ ਗੱਲ ਆ ਵੀ ਅਸੀਂ ਤੇਰਾ ਸਾਥ ਦਿੰਦੇ ਹਾਂ, ਵੀ ਮਾੜਾ ਮੋਟਾ ਆਪਣਾ ਘਰ ਬੈਠ ਕੇ ਵੀ ਕਰ ਸਕਦੀ ਆ, ਦੁਕਾਨ ਦਕੂਨ ਵੀ ਹੋ ਜਾਂਦੀ ਆ, ਪਰ ਬੰਦੇ ਕੋਲ ਹੁਨਰ ਹੋਣਾ ਜ਼ਰੂਰੀ ਆ। ਘਰ ਦੇ ਕੰਮ ਵੀ ਹੋਣੇ ਜ਼ਰੂਰੀ ਆ, ਹੱਥ ਵਿੱਚ ਹੁਨਰ ਹੋਣਾ ਵੀ ਜ਼ਰੂਰੀ ਆ, ਬੰਦਾ ਮਾਰ ਨਹੀਂ ਖਾਂਦਾ, ਕਿ ਨਹੀਂ?
ਬਗਾਨੇ ਬੰਦੇ ਨੂੰ ਆਪਾਂ ਤਾਂ ਦੱਬ ਸਕਦੇ ਆ ਜੇ ਆਪਣੇ ਹੱਥ ਪੈਰ ਚੱਲਦੇ ਹੋਣਗੇ ਹਰ ਇੱਕ ਕੰਮ ਨੂੰ। ਚੁਸਤੀ ਨਾਲ ਬੰਦਾ ਜਿੱਤਿਆ ਜਾਂਦਾ, ਬਗਾਨਿਆਂ ਨਾਲ ਪਿੱਠ ਲਾਉਣੇ ਔਰ ਹੱਥ ਲਾਉਣੇ ਬਹੁਤ ਔਖੇ ਆ।
ਔਖੇ ਹੋ ਜਾਂਦਾ।
ਔਖੇ ਆ ਨਾ। ਆਪਾਂ ਦਾਜ ਦੇ ਕੇ ਅਗਲੇ ਦਾ ਆਪਾਂ ਮੂੰਹ ਭਰ ਦਿੰਦੇ ਆ ਵੀ ਅਗਲਾ ਬਗਾਨਾ ਪੁੱਤ ਬੋਲੂਗਾ ਨਹੀਂ। ਜੇ ਆਪਣੇ
ਲੈ ਦੱਸ, ਲੈ। ਆਹ ਸਾਗ ਬਣ ਵੀ ਗਿਆ।
ਸਾਗ ਬਣ ਗਿਆ, ਉਹਨੂੰ ਖਾ ਲੈਣ ਦੋ। ਤੇ ਬਾਕੀ ਤਾਂ ਹੁਣ ਗੌਰੀ ਦੀ ਕਿਸਮਤ ਹੈ। ਗੌਰੀ ਨੂੰ ਮੈਂ ਕਹਿਤਾ ਵੀ ਮਨ ਲਾ ਕੇ ਇੰਨੇ ਤੂੰ ਕੰਮ ਸਿੱਖ ਲੈ, ਉਹਦੇ ਬਾਅਦ ਥੋੜੇ ਦਿਨ ਬੜੇ ਹੋ ਗਏ, ਜਦ ਆਹ ਨਿਕਲ ਗਿਆ ਤਾਂ ਹਾਂ ਜੀ, ਫਿਰ ਤੈਨੂੰ ਮੈਂ ਲਿਆਉਂਗੀ।
ਤੇ ਪਿਆਰ ਨਾਲ ਸਭ ਕੁਝ ਜਿੱਤਿਆ ਜਾਂਦਾ ਹੁੰਦਾ।
ਪਿਆਰ ਵੀ, ਪਾਰਲਰ ਦਾ ਵੀ ਸਿੱਖ ਲਈ ਆਪਣਾ, ਉਹ ਵੀ।
ਹੁਣ ਆਪਾਂ ਬਗਾਨੇ ਘਰ ਵੀ ਵਿਆਹਾਂਗੇ, ਫਿਰ ਵੀ ਪਿਆਰ ਨਾਲ ਹੀ ਕੰਮ ਕਰਨਾ।
ਹਾਂ।
ਠੀਕ ਹੈ ਨਾ, ਇਹ ਗੱਲਾਂ।
ਮਾਂ ਬਾਪਾਂ ਦੀ ਭੈਣ ਸਭ ਤੋਂ ਵੱਡੀ ਇੱਜ਼ਤ ਜ਼ਰੂਰੀ ਆ।
ਹਾਂ।
ਹਨਾ, ਕੱਪੜਾ ਵੀ ਥੋੜਾ ਪਾ ਲੂੰਗੇ, ਗਾਹਾਂ ਕਹਿੰਦੇ ਐ ਨਾ ਕਹੀ ਜਾਵੇ ਵੀ ਸਾਨੂੰ ਆਹ ਨਹੀਂ ਮਿਲਿਆ, ਉਹ ਵੀ ਕੋਈ ਘੱਟ ਕਰ ਲੂੰਗੇ ਵੀ, ਪਰ ਜਿਹੜੀ ਬੋਲ ਬਾਣੀ ਔਰ ਮਾਂ ਬਾਪ ਦੀ ਇੱਜ਼ਤ ਹੈ, ਇਹਨਾਂ ਦਾ ਪੈਸੇ ਨਾਲ ਖਰੀਦੀ, ਇਹਨਾਂ ਨੂੰ ਬਾਜ਼ਾਰੋਂ ਮਿਲਦੀ ਹੈ। ਮੇਨ ਤਾਂ ਗੱਲ ਆਹ ਹੈ।
ਇਹੀ ਗੱਲਾਂ ਸਮਝਾਉਣ ਹੁੰਦੇ ਆ ਧੀ ਪੁੱਤ ਨੂੰ।
ਕੰਮ ਸਭ ਤੋਂ ਮੇਨ ਆ, ਕੰਮ ਆਉਣਾ ਚਾਹੀਦਾ ਭਾਈ।
ਕੰਮ ਆਉਣਾ ਚਾਹੀਦਾ,
ਰੋਟੀ ਪਾਣੀ ਸਭ ਕੁਝ ਆਉਣਾ ਚਾਹੀਦਾ ਘਰ ਵਿੱਚ, ਜਿਹੜੇ ਵੀ ਕੰਮ ਆ ਚਲੋ, ਉਹ ਤਾਂ ਜ਼ਰੂਰੀ ਆਉਣਾ ਚਾਹੀਦਾ।
ਜ਼ਰੂਰੀ ਆ।
ਉਹ ਤੋਂ ਨਾ ਟਲੋ।
ਹਾਂ।
ਉਹ ਤਾਂ ਅਸੀਂ ਕਰਨਾ ਹੀ ਕਰਨਾ।
ਉਹ ਤਾਂ ਆਪਣਾ ਘਰ ਦਾ ਕੰਮ ਆ, ਜੇ ਕੰਮ ਕਰਾਂਗੇ ਤਾਂ ਹੀ ਰੱਜ ਕੇ ਖਾਵਾਂਗੇ। ਨਹੀਂ ਆਪਾਂ ਨੂੰ ਕਿਹੜਾ ਪੁੱਛਦਾ? ਹੁਣ ਮੈਂ ਇੰਨਾ ਕੰਮ ਕਰਦੀ ਤਾਂ ਹੀ ਅਗਲੇ ਇੰਨਾ ਕੰਮ ਕਰਦੀ, ਜੇ ਹੁਣ ਆਪਾਂ ਕਰਕੇ ਦਿੰਦੇ ਆ ਅਗਲੇ ਨੂੰ ਤਾਂ ਹੀ ਆ। ਫੇਰ ਮਿਹਨਤ ਦਾ ਕੋਈ ਮਿਹਣਾ ਨਹੀਂ ਹੈਗਾ।
ਕੋਈ ਮਿਹਣਾ ਨਹੀਂ, ਸਹੀ ਗੱਲ।
ਬਸ ਆਪਣੀ ਤਾਂ ਇਹ ਚੱਲਾਂਗੇ, ਆਪਾਂ ਤਾਂ ਕਹਿੰਦੇ ਮਿਹਨਤ ਕਰਕੇ ਖਾਓ। ਮਿਹਨਤ
ਸਿੱਖ ਲੈਣਾ ਗੌਰੀ ਨੇ ਹੁਣ, ਮੈਂ ਫੇਰ ਗੌਰੀ ਲੈ ਕੇ ਆਉਣੇ, ਫਿਰ 2 ਮਹੀਨੇ 3।
ਗੌਰੀ ਦਾ ਮੇਰਾ ਤਾਂ ਮੂੰਹ ਉਤਰ ਗਿਆ। ਇਹ ਤਾਂ ਦੁਖੀ ਜਿਹੀ ਹੋ ਗਈ, ਮੈਨੂੰ ਕਿੱਥੇ ਕਹਿ ਦਿੱਤਾ ਇਹਨਾਂ ਨੇ ਲਿਆਉਣ ਨੂੰ। ਇਹ ਜਿਵੇਂ ਇਹਨਾਂ ਨੇ ਮੇਰਾ ਪਹਿਲਾਂ ਲਹੂ ਪੀਤਾ, ਹੁਣ ਵੀ ਪੀ ਲੈਣਾ।
ਲਹੂ ਦੀ ਕਿਹੜੀ ਗੱਲ ਲੱਗ ਗਈ ਬਸ। ਜੇ ਬੰਦਾ ਰਿਸ਼ਤੇਦਾਰਾਂ ਦੇ ਵੀ ਆਊਗਾ, ਹੋਰ ਕਿੱਥੇ ਜਾਊਗਾ?
ਐ ਨੀ ਗੋਰੀ ਟਲਦੀ ਹੈਗੀ, ਉਹ ਕੁੜੀਆਂ ਕੁੜੀਆਂ ਚ ਨਹੀਂ ਹੈਗੀ। ਪਹਿਲਾਂ ਮਿੰਟਾਂ ਸਕਿੰਟਾਂ ਸਾਰੇ ਪਾਸੇ ਕੰਮ ਕਰਕੇ ਨਿਬੇੜ ਕੇ ਆ ਜਾਂਦੀ।
ਰਿਸ਼ਤੇਦਾਰਾਂ 'ਚ ਤਾਂ ਕੁਛ ਨਹੀਂ ਹੁੰਦਾ, ਰਿਸ਼ਤੇਦਾਰ ਕਿਹੜਾ ਕਿਸੇ ਦੇ, ਉਹ ਵੀ ਆਪਣੇ।
ਜੇ ਮੈਨੂੰ ਆਉਂਦਾ ਕੰਮ ਮੈਂ ਤਾਂ ਕਰਦੀ ਹਾਂ, ਜੇ ਮੈਨੂੰ ਨਹੀਂ ਕੁਛ ਆਊਗਾ ਫਿਰ ਤਾਂ ਮੈਂ ਦੇਖੀ ਜਾਊਂਗੀ ਵੀ ਹਾਂ ਮੈਂ ਕੀ ਕਰਾਂ ਕੀ ਛੱਡਾਂ। ਹਾਂ। ਮੈਨੂੰ ਸਮਝ ਆ ਵੀ ਆਹ ਵੀ ਕਰਨੇ ਵਾਲਾ, ਆਹ ਵੀ ਕਰਨੇ ਵਾਲਾ, ਇਹ ਜੇ ਹੁਣ ਕਰਨਾ ਜੇ ਬਾਅਦ ਚੋਂ ਕਰਨਾ, ਕਰਨਾ ਮੈਨੂੰ ਪੈਣਾ ਗਾ। ਇੱਦਾਂ।
ਇੱਧਰ ਮਾਤਾ ਵੀ ਪਹੁੰਚੀ ਹੋਈ ਆ। ਹਾਂ ਮਾਤਾ।
ਸਤਿ ਸ੍ਰੀ ਅਕਾਲ ਪੁੱਤ। ਮੈਨੂੰ ਪਤਾ ਤੂੰ ਸੁਨੇਹਾ ਦਿੱਤਾ ਸੀ ਇਹਨਾਂ ਨੇ, ਪੁੱਤ ਕਿਸੇ ਦੀ ਕੁੜੀ ਨੇ ਆਉਣਾ, ਚੱਲ ਮੈਂ ਤੁਹਾਡੇ ਕੋਲ ਆ ਜਾਂਦੀ ਹਾਂ। ਮੈਂ ਤਾਂ ਆਈ ਸੀ ਪੁੱਤ ਕੱਲ੍ਹ।
ਚੱਲ ਕੋਈ ਗੱਲ ਨਹੀਂ, ਇਹਨਾਂ ਨਾਲੇ ਇਹ ਇਕੱਠੇ ਹੋ ਕੇ ਆ ਗਏ, ਕੋਈ ਗੱਲ ਨਹੀਂ।
ਬਣਾਉਣ ਲੱਗ ਗਏ, ਕਹਿੰਦੇ ਬਰੋਟਾ ਮੁੱਲ ਲੈ ਲਓ, ਮੈਂ ਉਹ ਕੰਮ ਦਾ ਨਹੀਂ ਹੁੰਦਾ, ਬਰੋਟਾ ਜਿਹੜਾ ਮੁੱਲ ਲਿਆਉਣਾ ਆਪਾਂ ਨੇ, ਜਿਹੜਾ ਆਪਾਂ ਘਰ ਦੀ ਚੀਜ਼ ਬਣਾਉਣੀ, ਉਹਦੇ ਵਿੱਚ ਬਰਕਤ ਹੁੰਦੀ ਹੈ।
ਇਹ ਤਾਂ ਹੈ ਉਹ।
ਹਾਂ, ਤੇ 10 ਘਰ ਲਾ ਲੈਣ ਕਿ ਨਹੀਂ?
ਹੁਣ ਥੋੜਾ ਜਿਹਾ ਮੰਮੀ ਅੰਗਦ ਕਰਕੇ ਔਖਾ ਸੀ, ਨਹੀਂ ਤਾਂ ਮੈਂ ਚਲ ਬਣਾ ਹੀ ਲੈਣਾ, ਥੋੜਾ ਜਿਹਾ ਬਣਾ ਲਿਆ ਸੀ ਮੈਂ ਤੁਹਾਡੇ ਆਉਂਦੇ ਨੂੰ, ਪਰ ਅੰਗਦ ਕਰਕੇ ਔਖਾ, ਹੁਣ ਨਿਆਣਾ ਵੀ ਦੇਖਣਾ, ਛੋਟਾ ਹਜੇ, ਇਹਨੂੰ ਇੰਨੀ ਸਮਝ ਨਹੀਂ ਹੈਗੀ।
ਹੁਣ ਭਾਈ ਘਰ ਨੂੰ ਚੱਲੇ।
ਨਾ, ਇਹ ਥੋੜਾ ਘਰ ਨਹੀਂ ਹੈ ਤਾਂ ਉਹ ਤਾਂ ਕਹਿੰਦੇ।
ਇਹ ਤੇਰਾ ਕਿੱਥੇ ਆ?
ਮਿਸਤਰੀ ਲਾਇਆ ਹੋਇਆ।
ਕਿਹਦਾ ਘਰ ਆ ਇਹ?
ਮਿਸਤਰੀ ਲਾਇਆ।
ਇਹ ਕਿਸੇ ਦਾ ਨਹੀਂ ਹੈਗਾ, ਇਹਦਾ ਸਾਡਾ ਵੀ ਨਹੀਂ। ਸਾਨੂੰ ਪਤਾ ਨਹੀਂ ਕਦ ਕਰਨਾ ਕਹਿ ਦੇਣਾ।
ਗੱਲ ਮੰਨਦੇ, ਪਰ ਜਿੱਥੇ ਆਪਾਂ ਰੋਟੀ ਪਾਣੀ ਖਾਂਦੇ ਰਹਿੰਦੇ, ਘਰ ਤਾਂ ਹੁੰਦਾ ਹੀ, ਸਭ ਪਾਸੇ ਘਰ ਬਣਾਉਣਾ ਹੀ ਪੈਂਦਾ।
ਨਹੀਂ, ਇਹ ਘਰ ਨਹੀਂ ਆਪਾਂ ਕਹਿ ਸਕਦੇ, ਇਹ ਆਪਾਂ ਘਰ ਨਹੀਂ ਕਹਿ ਸਕਦੇ, ਇਹ ਆਪਾਂ ਸਰਕਾਰ ਦੀ ਜਗ੍ਹਾ, ਇਹ ਸਰਕਾਰ ਦਾ ਘਰ ਕਹਿ ਸਕਦੇ ਆ। ਇਹ ਨਹੀਂ ਪਤਾ ਇਹਨਾਂ ਨੇ ਕਦ ਆਰਡਰ ਕਰ ਦੇਣੇ ਆ। ਕਿ ਨਹੀਂ ਭੈਣੇ, ਸਹੀ ਗੱਲ ਆ ਕਿ ਨਹੀਂ?
ਜਦ ਆਰਡਰ ਕਰਨ ਫਿਰ ਉਹਨਾਂ ਦਾ ਹੋ ਜੂ।
ਹਾਂ, ਸਾਡਾ।
ਜ਼ਿੰਮੇਵਾਰੀ ਆ ਆਪਣੀ।
ਅਸੀਂ ਭਾਈ ਉਹ ਕਬਜ਼ਾ ਕਰ ਲਿਆ ਸਾਡਾ ਇਹ। ਮੰਮੀ ਉਹਨਾਂ ਦੇ ਮਿਸਤਰੀ ਲੱਗੇ ਹੋਏ ਨੇ ਤੇ ਮੰਮੀ ਨੇ ਵੀ ਜਾਣਾ ਵਿਚਾਰੀ ਨੇ ਥੋੜਾ ਬਹੁਤਾ। ਹੁਣ ਸਾਡੇ ਉਹ ਪਰਨੇ ਵਾਲੀ ਫਰਸ਼ ਫੁਰਸ਼ ਆ ਵੀ ਮਸੀਂ ਸਹਿਮਤ ਆਈ ਆ। 2000, ਮੈਨੂੰ ਲੱਗਦਾ 2002 ਚ ਮੇਰੀ ਬੜੀ ਭੈਣ ਦਾ ਮੁੰਡਾ ਹੋਇਆ ਸੀ, ਉਹ ਤੋਂ ਪਹਿਲਾਂ 5-7 ਸਾਲ ਪਹਿਲਾਂ ਅਸੀਂ ਮਕਾਨ ਖੜਾ ਕਰਿਆ ਸੀ ਆਪਣਾ ਖੇੜੀ ਵਾਲਾ। ਤੇ ਦੇਖ ਲਓ ਵੀ ਤੁਸੀਂ ਜਦ ਦਾ ਸਮਾਂ, ਇੱਕ ਵਾਰ ਸਮੇਂ ਦੀ ਗੱਲ ਕਰਦੇ ਵੀ ਜਦੋਂ ਚੀਜ਼ ਦਾ ਸਮਾਂ ਆਉਣਾ, ਜਦ ਦਾ ਸਾਡਾ ਵੀ ਜਿਹੜਾ ਫਰਸ਼ ਨਹੀਂ ਸੀ ਪਾਇਆ, ਕੱਚਾ ਹੀ ਸੀ ਅੱਧਾ, ਅਸੀਂ ਲਿਪਦੇ ਹੁੰਦੇ ਸੀ। ਤੇ ਹੁਣ ਆ ਕੇ 2025 ਚ ਸਹਿਮਤ ਆਈ ਹੈ ਇੱਕ ਫਰਸ਼ ਪਾਉਣ ਦੀ। ਵੀ ਮੈਂ ਕਹਿੰਦੀ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈਗਾ।
ਪਤਾ ਹੀ ਕਿਆ ਚਰਨਜੀਤ?
ਹਾਂਜੀ।
ਗਰੀਬੀ ਦੇ ਵਿੱਚ ਤਾਂ ਨਾ ਫਰਸ਼ ਤਾਂ ਬਹੁਤ ਦੂਰ ਦੀ ਗੱਲ ਆ, ਘਰ ਵੀ ਤੋਰਨਾ ਬੜਾ ਔਖਾ ਹੋ ਜਾਂਦਾ। ਠੀਕ ਹੈ ਨਾ, ਘਰ ਨੂੰ ਚਲਾਉਣਾ ਹੀ ਬਹੁਤ ਬੜਾ ਹੋ ਜਾਂਦਾ।
ਭੈਣ ਭਾਈ ਮਕਾਨ ਪਾ ਕੇ ਖੁਸ਼ ਹੁੰਦੇ ਵੀ ਸਾਨੂੰ ਫਰਸ਼ ਦਾ ਹੀ ਇੰਨਾ ਚਾਅ ਵੀ ਸ਼ੁਕਰ ਆ ਜੀ ਮੇਰੇ ਭਾਈ ਦੇ ਵੀ ਘਰ ਮਾੜੀ ਮੋਟੀ ਦਿਨ ਵਧੇ ਗਾਹਾਂ, ਕੋਈ ਕੰਮ ਤੁਰਿਆ ਹਨਾ, ਉਹਨੇ ਫਰਸ਼ ਪਾਇਆ ਕੱਲ੍ਹ, ਥੋੜੇ ਬਹੁਤੇ ਪੈਸੇ, ਚਲੋ ਰੰਗ ਦਾ ਕੰਮ ਕਰਦਾ, ਕੁਛ ਉਹਨੇ ਲੈ ਕੇ ਹੱਥ ਧਾਰੇ ਵੀ ਚੱਲ ਕੋਈ ਨਾ, ਹੁਣ ਮੇਰਾ ਸਮਾਨ ਕੱਢਿਆ ਵਿੱਚੋਂ ਉਹਨੇ ਰੰਗ ਦਾ ਉਹ ਕੰਮ ਆਪ ਕਰ ਲੈਂਦਾ, ਵਿੱਚੋਂ ਉਹਨੇ ਆਪਣਾ ਰੰਗ ਕਰ ਲਿਆ, ਕਲੀ ਫੇਰਤੀ ਅੰਦਰ, ਚੱਲ ਸੁਥਰਾ ਜਿਹਾ ਹੋ ਗਿਆ ਵੀ ਚਲੋ ਜਦ ਸਹਿਮਤ ਨੇ ਆਉਣਾ। ਮੈਂ ਉਹ ਗੱਲ ਕਰਦੀ ਵੀ ਇੰਨੇ ਟਾਈਮ ਦਾ ਵੀ ਅਸੀਂ ਲਿਪਦੇ ਹੀ ਆ, ਕੱਚਾ ਹੀ ਸੀ ਥੱਲੇ ਸਾਡੇ।
ਸਹੀ ਗੱਲ ਆ। ਮਾਨ
ਕਰੋ ਤੁਸੀਂ, ਮੰਮੀ ਦੀ ਖਬਰ ਲੈ ਕੇ ਜਾਣੀ ਹੈ, ਭੈਣ ਨੇ ਜਾਂਦੇ ਨੇ, ਨਾਲੇ ਉਹ ਦਵਾ ਦਿਓ, ਨਾਲੇ ਇਹਨਾਂ ਨੂੰ ਟਾਈਮ ਚ ਚੜਾਇਆ, ਉਹ ਗਾਹਾਂ 4-5 ਵੱਜ ਜਾਣੇ ਇਹਨਾਂ ਨੂੰ।
ਮੈਂ ਦੇਖਦਾ, ਮੈਂ ਕਿਹਾ ਹੋਇਆ ਜਹਾਜ਼ ਨੂੰ ਸਟੇਡੀਅਮ 'ਚ ਉਤਰ ਜਾਣਾ, ਚੜਾ ਦੇਣੇ ਆ।
ਕੋਈ ਨਾ।
ਸਾਡੇ ਵਾਸਤੇ ਨਾ ਮੋਟਰਸਾਈਕਲ ਜਹਾਜ਼ ਆ, ਸਮਾਂ ਨਹੀਂ ਕਦੇ ਵੀ ਬੰਦੇ ਨੂੰ ਭੁੱਲਣਾ ਚਾਹੀਦਾ। ਹੁਣ ਤੱਕ ਮੋਟਰਸਾਈਕਲ ਹਾਂ, ਹੁਣ ਤੱਕ ਮੋਟਰਸਾਈਕਲ ਸਾਈਕਲਾਂ ਤੇ ਗਏ ਆ, ਹੁਣ ਉਹ ਨਹੀਂ ਕਰਨਾ ਚਾਹੀਦਾ, ਅਸੀਂ ਉਹੀ ਸਮੇਂ ਤੇ ਆ।
ਸਾਡੇ ਪੈਰੇ ਜਹਾਜ਼ ਨੇ।
ਹਾਂ, ਹੁਣ ਤੱਕ ਅਸੀਂ, ਮੰਮੀ ਕਹਿੰਦੀ ਤੁਰ ਕੇ ਲੰਘ ਜੂਗੇ ਅਸੀਂ, ਐਡੀ ਵੀ ਕਿਆ ਗੱਲ, ਤੂੰ ਇਜਾਜ਼ਤ ਦੇ ਵੀ ਭਾਈ, ਚਲੋ।
ਮੈਂ ਤੈਨੂੰ ਇੱਕ ਗੱਲ ਕਹਾਂ?
ਹਾਂਜੀ।
ਅੱਜ ਦਾ ਸਮਾਂ ਤੇ ਅੱਜ ਤੋਂ 20 ਸਾਲ ਦਾ ਸਮਾਂ, ਜ਼ਮੀਨ ਅਸਮਾਨ ਦਾ ਫਰਕ ਪੈ ਗਿਆ।
ਪੈਦਲ ਜਾਂਦੇ ਸੀ ਲੋਕ।
ਜੇ ਤੂੰ ਕਹੇ ਜੀ ਮੈਂ ਘਰ ਤੋਂ ਲੈ ਕੇ ਕੁੜੀਆਂ ਨੂੰ, ਇਹਨੂੰ ਗੌਰੀ ਨੂੰ ਭੇਜ ਕੇ ਦੇਖ ਸਾਡੇ ਤੱਕ।
ਹੁਣ ਨਹੀਂ ਸਮਾਂ, ਹੁਣ ਸਮਾਂ ਮਾੜਾ ਜੀ।
ਬਹੁਤ ਮਾੜਾ ਸਮਾਂ ਹੈ ਅੱਜ ਕੱਲ੍ਹ। ਤਾਂ ਕੁੜੀਆਂ ਨੂੰ ਕਿਆ, ਆਪਾਂ ਵੀ ਆਪਣੇ ਆਪ ਨੂੰ ਕਹਿੰਦੇ ਆ ਵੀ ਆਪਾਂ ਵੀ ਸੇਫ ਨਹੀਂ। ਆਪਾਂ ਕੁੜੀਆਂ ਨੂੰ ਨਾ ਕਹੋ, ਬੰਦੇ ਵੀ ਸੇਫ ਨਹੀਂ।
ਕੋਈ ਵੀ ਬੰਦਾ, ਕੋਈ ਵੀ ਚੀਜ਼ ਸੇਫ ਨਹੀਂ।
ਇੱਥੇ ਚਮਕੌਰ ਤੇ ਇੱਕ ਹੋ ਗਏ ਅਸੀਂ ਮੋਰਿੰਡੇ ਚ ਚਲੇ, ਉੱਥੇ ਦੇ ਹੋ ਗਏ ਅਸੀਂ ਮਸੂਰਪੁਰ ਨੂੰ ਟਕਰਾਇਆ ਨਿਕਲਿਆ, ਅਸੀਂ ਬਰਮਾ ਲਈ।
ਉਹ ਸਮੇਂ ਕੁਛ ਚੰਗੇ ਤੇ।
ਸਮੇਂ ਚੰਗੇ ਸੀ।
ਅਗਲੇ ਢੁਕਦੇ ਤੇ ਸਿਰ ਨੀਵੇਂ ਰੱਖ ਲੈਂਦੇ ਤੇ ਵੀ ਨਹੀਂ ਭਾਈ। ਹੁਣ ਤਾਂ ਨਾ ਗਰਦਨਾਂ ਐ ਰੱਖਦਾ। ਹੁਣ ਨਹੀਂ ਸਮੇਂ ਰਹੇ।
ਭੈਣ ਭਾਈ ਦੀ ਬੰਦਾ ਸ਼ਰਮ ਨਹੀਂ ਕਰਦਾ, ਉਹ ਤੀਏ ਦੀ ਤਾਂ ਕਿਆ ਕਰਨੀ ਕਿਸੇ ਦੀ। ਸਮਾਂ ਹੀ ਮਾੜਾ ਆ ਗਿਆ।
ਕਲਯੁਗ ਆ ਗਿਆ, ਕਲਯੁਗ।
ਚਲੋ ਠੀਕ ਆ, ਹੁਣ ਬਾਹਲੀਆਂ ਗੱਲਾਂ ਨਾ ਕਰੋ ਜੀ, ਤੇ ਬਾਕੀ ਕੋਈ ਕਹਿਣ ਵਿੱਚ, ਸੁਣਨ ਵਿੱਚ ਕੋਈ ਗਲਤੀ ਹੋ ਜਾਂਦੀ ਹੈ ਜੇ ਤਾਂ ਆਪਣੀ ਛੋਟੀ ਭੈਣ ਸਮਝ ਕੇ।
ਫਿਰ ਮੇਰੀ ਗੱਲ ਸੁਣ, ਮੇਰੇ ਕੋਲ ਮੋਟਰਸਾਈਕਲ ਆ, ਜਾਣ ਵਾਲੇ ਅਸੀਂ ਚਾਰ।
ਹੁਣ ਇਹ ਤਾਂ ਜੀਜੇ ਨੂੰ ਫਿਕਰ ਹੋਣਾ ਚਾਹੀਦਾ ਵੀ ਸਾਲੀ ਨੂੰ ਕਿਵੇਂ ਲੈ ਕੇ ਜਾਣਾ।
ਨਹੀਂ, ਸਾਨੂੰ ਹੈ ਨਾ ਗੱਡੀ ਦੀ ਪਾਰਟੀ ਤਾਂ ਕੀ ਦੇਣੀ ਸੀ ਮਾਸੜ ਨੇ, ਗੱਡੀ ਦਿਖਾਈ ਵੀ ਨਹੀਂ ਗੀ ਵੀ ਕਿੱਦਾਂ ਦੀ ਆ, ਕਿੱਦਾਂ ਦੀ ਨਹੀਂ। ਮੈਂ ਕਿਤੇ ਅੜ ਕੇ ਹੀ ਨਾ ਬਹਿ ਜਾਵੇ ਵੀ ਹਾਂ ਮੈਂ ਸੂਟ ਲੈਤਾ ਵੀ ਨਾ ਜਾਣਾ ਹੀ ਨਹੀਂਗਾ। ਆ ਮੋਟਰਸਾਈਕਲ ਤੇ ਲਿਆ ਕੇ ਬੈਠਾ ਹੋਇਆ ਵੀ ਇਹ ਤੇ ਛੱਡ ਕੇ।
ਪਤਾ ਗੌਰੀ, ਜਦ ਤਾਂ ਹੁਣ ਸਾਨੂੰ ਹੁੰਦੇ ਕੋਈ ਮਤਬਲ, ਫਿਰ ਤਾਂ ਅਸੀਂ ਜੀ ਜਦ ਸਾਡਾ ਮਤਬਲ ਲੈ ਗਿਆ, ਹੁਣ ਮੁੰਡਾ ਹੋ ਗਿਆ ਬਹੁਤ, ਹੁਣ ਤੂੰ ਕੌਣ ਅਸੀਂ ਕੌਣ?
ਹੁਣ ਮੋਟਰਸਾਈਕਲ ਤੇ ਸਾਡੇ ਕੋਲ, ਜਦ ਤੱਕ ਗੱਡੀਆਂ ਆਉਂਦੀਆਂ ਸੀਗੀਆਂ।
ਅੱਛਾ ਗੱਲ ਸੁਣ, ਗੱਲਾਂ ਵਿੱਚੋਂ ਗੱਲ ਕੱਢਦੇ ਆਂ ਆਪਾਂ।
ਤੇਰੇ ਨਾਲ ਗੱਡੀ ਪਿਆਰੀ।
ਝੂਠ ਨਾ ਬੋਲੀਂ, ਆਪਣੇ ਹੱਕ ਦਿਲ ਤੇ ਹੱਥ ਰੱਖ ਕੇ ਦੱਸੀਂ ਵੀ ਤੇਰਾ ਮਾਸੜ ਇੰਨਾ ਮਾੜਾ ਹੈ, ਬਸ ਗੱਲ ਖਤਮ ਕਰ।
ਨਹੀਂ, ਮਾੜਾ ਨਹੀਂ।
ਕਦੇ ਕਦੇ ਤਵਾ ਵੀ ਲਾਉਣਾ ਪੈਂਦਾ ਹੈ।
ਨਹੀਂ, ਸਹੀ ਗੱਲ ਹੈ, ਐਵੇਂ ਨਹੀਂ, ਐ ਤਾਂ ਮਾੜਾ ਮੁੰਡਾ ਕੋਈ ਨਹੀਂਗਾ।
ਮਾੜਾ ਕਿੱਧਰਲੇ ਪਾਸੇ ਦਾ, ਹੱਟਾ ਕੱਟਾ ਮਾਸੜ ਦੇ ਕੇ ਮਾੜਾ ਕਿੱਧਰ ਦਾ?
ਨਾ ਵਾਹਿਗੁਰੂ ਮਾੜਾ ਕਰੇ ਨਾ, ਕਮਾਈ ਚ ਬਰਕਤ ਪਾਵੇ ਭਾਈ, ਤੰਦਰੁਸਤ।
ਤੇਰਾ ਸੂਟ ਆ, ਕੋਈ ਚੱਕਰ ਨਹੀਂ, ਜਿੱਦਣ ਮੈਂ ਆਉਣਾ ਹੈ, ਨਾਲੇ ਮੈਂ
ਪਤਾ ਨੀ ਕਿਹੜੇ ਸਾਲ ਚ ਆਉਣਾ।
ਨਹੀਂ।
2025 ਚੱਲਦਾ, ਗਿਣ ਲਾ ਹੁਣ।
ਨਹੀਂ, ਮੈਂ ਆ ਕੇ ਜ਼ਰੂਰ ਜਾਊਂਗਾ। ਮੈਂ ਰਾਤ ਵੀ ਦੇਖਦਾ ਲਾ ਕੇ ਆਉਂਗੇ ਅਸੀਂ। ਬਸ ਟਾਈਮ,
ਮੈਂ ਉਂਗਲਾਂ ਤੇ ਦਿਨ ਗਿਣੂੰਗੀ ਕਦੋਂ ਆਉਣਾ, ਅੱਜ ਨਹੀਂ।
2025 ਸੰਨ ਗਿਣ ਤੂੰ।
ਬਸ।
ਟਾਈਮ ਥੋੜਾ ਜਿਹਾ। ਹੁਣ ਮੈਂ ਦੱਸ ਮਾੜਾ ਜਿਹਾ ਕਿਆ ਕਰਾਂ ਮੈਂ।
ਚੱਲ ਦੇਖਦੇ ਨੇ, ਵੀਡੀਓ ਕਰੋ। ਚਲੋ ਠੀਕ ਹੈ।
ਚਲੋ ਜੀ, ਬਾਕੀ ਹੁਣ ਕਰਦੇ ਹਾਂ ਸਲਾਹ ਤੇ ਜਾਣਾ ਪਹਿਲਾਂ ਹੁਣ ਮਾਤਾ ਕੋਲ ਨੂੰ। ਦੇਖਦੇ ਹਾਂ ਹੁਣ ਕਿਵੇਂ ਅਸੀਂ ਜਾਂਦੇ, ਕਿਵੇਂ ਨਹੀਂ।
ਇਹਨਾਂ ਬਸ ਕਰ ਤੂੰ, ਇੱਕ ਨੂੰ ਦੇ ਦੇ। ਨਹੀਂ, ਸੁੱਤਾ ਮੈਨੂੰ ਦੇ ਕਰ ਦੇ।
ਸੁਣ ਲਓ ਉਧਰ ਕਿਆ ਕਹਿੰਦੀ ਹੈ ਮਾਤਾ, ਸੁੱਤੇ ਹੋਏ ਨੂੰ ਪੈਸੇ ਨਹੀਂ ਦਿੰਦੇ ਹੁੰਦੇ।
ਇੱਧਰ ਆ ਜਾ ਕੇ ਜੀ ਤੋਂ।
ਜਾਂਦੀ ਤੇ ਬੀਬੀ ਅੱਜ ਰਾਤ ਆਈ ਹੈ ਫਿਰ, ਹੈਂ?
ਠੀਕ ਆ।
ਤੂੰ ਆਈ ਹੋਈ ਤੀ ਮੁੜ ਕੇ, ਹੋਰ ਠੀਕ ਹੈ।
ਮੈਂ ਦੇਖੋ ਆਈ ਨਾ, ਮੈਂ ਕਿਹਾ ਬੀਬੀ ਨੂੰ ਪੁੱਛ ਕੇ ਆਵਾਂ, ਬੀਬੀ ਠੀਕ ਆ?
ਹਾਂ, ਠੀਕ ਹੈ।
ਠੀਕ ਹੈ ਹੁਣ ਤੂੰ?
ਹਾਂ, ਠੀਕ ਹੈ, ਹੋਰ ਤੁਸੀਂ ਦੱਸੋ?
ਠੀਕ ਠਾਕ।
ਨਿਆਣੇ ਠੀਕ ਹੈ?
ਹਾਂ ਬੀਬੀ, ਸਾਰੇ ਠੀਕ ਆ, ਤੂੰ ਦੇਖ।
ਬਸ ਮੈਂ ਵੀ ਠੀਕ ਹਾਂ।
ਹੋਰ ਭੈਣ ਠੀਕ ਆ, ਤੂੰ ਵੀ ਠੀਕ ਆ ਹੁਣ?
ਭੋਲੀ ਭੂਆ ਠੀਕ ਆ ਬੀਬੀ?
ਹਾਂ, ਠੀਕ ਹੈ ਧੀਏ। ਵਧੀਆ, ਹੋਰ ਧੀਏ ਤੇਰੇ ਨਿਆਣੇ?
ਠੀਕ ਠਾਕ ਬੀਬੀ।
ਅੱਛਾ।
ਹੋਰ ਮੈਂ ਕਿਹਾ ਚੱਲ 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 ਬੀਬੀ ਦੀ ਖਬਰ ਲੈ ਕੇ ਆਉਣੀ, ਬੀਬੀ ਨੂੰ ਤਾਂ ਨਹੀਂ ਟਾਈਮ ਜੁੜਦਾ ਸਾਡੇ ਕੋਲ ਆਉਣ ਦਾ।
ਕਿਆ ਕਰਾਂ ਧੀਏ?
ਤੂੰ ਹੁਣ ਤਾਂ ਤੇਰੇ ਮੁੰਡਾ ਕੋਲ ਗੱਡੀ ਲੈਤੀ, ਹੁਣ ਤੂੰ ਆ ਜਾਇਆ ਕਰ। ਦੋ ਦਿਨ ਮੇਰੇ ਕੋਲ ਰਹਿ ਪਿਆ ਕਰ। ਘਰੋਂ ਤਾਂ ਤੇਰਾ ਨਿਕਲਣ ਦਾ ਟਾਈਮ ਹੀ ਨਹੀਂ ਲੱਗਦਾ ਹੈਗਾ।
ਹਾਂ।
ਇੰਨਾ ਤਾਂ ਤੈਨੂੰ ਕੰਮ ਵੀ ਨਹੀਂ, ਸਾਡੇ ਵਰਗੇ ਦੇਖ ਲੈ ਕਿੰਨਾ ਕੰਮ ਕਰਕੇ ਆਏ।
ਕੰਮ ਫਿਰ ਮੈਂ ਤਾਂ ਧੀਏ ਹੁਣ ਸਿਆਣੀ ਹੈ, ਮੈਂ ਤੁਹਾਡੇ ਕੋਲ ਥੋੜ੍ਹਾ ਰਲ ਗਈ।
ਨਾ ਮੈਂ ਵੀ, ਮੇਰੀ ਤਾਂ ਆਪ ਲੱਤ ਦੁਖਦੀ ਆ। ਮੈਂ ਤੇਰੇ ਪਤਾ ਲੱਗਿਆ ਵੀ ਬੀਬੀ ਬਿਮਾਰ ਆ, ਅਸੀਂ ਜਿਹੜੇ ਆਈਆਂ ਵੀ ਚੱਲ ਕੋਈ ਨਾ ਘਰੇ ਚੱਲ ਕੇ ਭੱਜ ਕੇ ਜਾ ਕੇ ਆਈਏ ਬੀਬੀ
ਤੇ ਚੰਗਾ ਹੋਇਆ ਧੀਏ ਤੁਸੀਂ ਆ ਗਈਆਂ, ਵਧੀਆ ਕਰੇ।
ਮਾਂ ਨੂੰ ਨੀ ਫਿਕਰ ਹੈਗਾ ਵੀ ਮੈਂ ਧੀਆਂ ਕੋਲ ਜਾ ਕੇ ਆਵਾਂ?
ਮਾਂ ਕੋਲ ਆ ਜੇ ਕਰੋ, ਮਾਂ ਤਾਂ ਚੱਲੀ ਗਈ ਹੋ ਅਸੀਂ।
ਨਾ, ਨਹੀਂ ਚੱਲਣਾ। ਹਾੜੇ ਤਾਂ ਕੁੜੀ ਵਿਆਹੁਣੀ ਆਪਾਂ ਨੇ, ਹੁਣੇ ਕਿੱਥੇ ਜਾਣਾ?
ਕੋਈ ਨਾ ਧੀਏ, ਕੁੜੀ ਨੂੰ ਵਿਆਹ ਹੋ ਜਾਣਾ ਮਹਾਰਾਜ ਨੇ।
ਹੈਂ?
ਸੱਚੇ ਪਾਤਸ਼ਾਹ ਕਰ ਦੇਣਾ ਸਾਰਾ।
ਕਰ ਤਾਂ ਦੇਣਾ, ਫਿਰ ਵੀ ਮਾਂ ਦਾ ਤਾਂ ਵੱਧੇ ਫਿਕਰ ਹੁੰਦਾ।
ਹਾਂ, ਚੱਲ ਕੋਈ ਨੀ।
ਵੀ ਮਾਂ ਦਾ ਫਰਜ਼ ਬਣਦਾ ਵੀ ਚੱਲ ਧੀਆਂ ਕੋਲ ਗੇੜੇ ਕੱਢ ਆਵਾਂ ਮੈਂ ਸਾਰਿਆਂ ਕੋਲ ਜਾ ਕੇ।
ਆਉਂਗੀ ਮੈਂ।
ਹਾਂ, ਤੂੰ ਤਾਂ ਨੂੰਹਾਂ ਕੋਲੇ ਬੈਠੀ ਰਹਿੰਦੀ ਹੈ।
ਨਾ, ਨਾ, ਕਿਆ ਕਰਨਾ ਉਹਦੇ ਤੇ ਸਾਰਾ ਦਿਨ ਪਈ ਰਹਿਣਾ ਧੀਏ।
ਫੇਰ?
ਬਿਮਾਰ ਹੈ, ਗੋਲੀਆਂ ਕਰਿਆਂ ਦੇ ਕਦੇ ਖਾ ਰਹੀ। ਉਹ ਮੈਨੂੰ ਖਾ ਲਿਆ ਗੋਲੀਆਂ। ਅੱਜ ਸਵੇਰ ਦੀ ਨਾ ਤਿੰਨ ਚਾਰ ਖੁਰਾਕਾਂ ਲੈ ਲਈ। ਹਾਂ, ਮੈਂ ਮਾੜਾ ਜਿਹਾ ਬਾਹਰ ਘੁੰਮਦੀ ਹੈ, ਫੇਰ ਆ ਕੇ ਪੈ ਜਾਂਦੀ ਹੈ, ਧੁੱਪਾਂ ਮਾ ਬੈਠੀ ਹਾਂ। ਫੇਰ ਦਵਾਈ ਲੈ ਕੇ ਇੱਥੇ ਪੈ ਜਾਂਦੀ ਹੈ। ਤਿੰਨ ਚਾਰ ਗੋਲੀਆਂ ਹੁਣ ਲੱਤੀਆਂ, ਥੋੜ੍ਹਾ ਥੋੜ੍ਹਾ ਥੋੜ੍ਹਾ
ਬਸ।
ਬਸ ਚਾਹ ਕਰ ਦੇ।
ਚਾਹ ਪੀਓਗੇ? ਚਾਹ ਬਣਾਵਾਂ?
ਨਾ, ਨਾ, ਹੁਣ ਤਾਂ ਮੇਰੀ ਪੀਣੀ ਲੱਗੀ। ਨਹੀਂ ਕਰਦੇ ਨਹੀਂ ਪੀਣੀ ਚਾਹ।
ਗੌਰੀ, ਫਿਰ ਤੂੰ ਆਪ ਹੀ ਬਣਾ ਲੈ ਉੱਠ ਕੇ।
ਗੌਰੀ ਤਾਂ ਪਰੌਣੀ ਆਈ ਹੈ।
ਨਹੀਂ, ਕੋਈ ਪ੍ਰਾਹੁਣੀ ਨਹੀਂ, ਘਰ ਆ ਇਹਦਾ। ਪ੍ਰਾਹੁਣਾ ਹੁੰਦਾ ਦੋ ਘੜੀ ਦਾ, ਪ੍ਰਾਹੁਣਾ ਦੋ ਘੜੀ ਦਾ ਹੁੰਦਾ ਹੈ।
ਤੂੰ ਬੈਠ ਜਾ, ਮੈਂ ਬਣਾ ਦਿੰਦੀ ਹਾਂ।
ਕੋਈ ਨਹੀਂ, ਬਣਾ ਲੈਣੀ ਆ ਉਹਨੇ।
ਇੱਧਰ ਦਾ ਡੱਬਾ ਚੱਕ ਲਿਆ ਤੀ, ਉਹ ਬਾਹਰ ਪਿਆ ਓਟੀ ਉੱਪਰ।
ਬਿਮਾਰ ਦਾ ਪਤਾ ਹੀ ਨਹੀਂ ਲੱਗਦਾ ਹੈਗਾ।
ਹਾਂ, ਬਸ ਡੇਢ ਕੁ ਗਲਾਸ ਪਾ ਦਿੱਤੀ ਹੈ ਪਾਣੀ।
ਮੈਨੂੰ ਪਤਾ ਲੱਗੂ, ਮੈਂ ਚੱਲ ਨਾਲੇ ਆਪਾਂ ਉੱਧਰ ਜਾ ਕੇ ਮੁੰਡੇ ਦੀ ਖਬਰ ਨੂੰ ਮੈਂ ਕਿਹਾ ਚੱਲਦੇ ਆ।
ਬਾਹਰ ਪਿਆ ਪਾਣੀ।
ਸਰਦਾ ਤਾਂ ਹੈ ਹੀ ਨਹੀਂ ਘਰੇ ਡੰਗਰ ਪਸ਼ੂ ਦਾ, ਫੇਰ ਵੀ ਮਸੀਬ ਹੋਇਆ। ਰਾਤ ਦੇ ਪਿਓ ਨੂੰ ਕਹਿ ਕੇ ਆਈ, ਮੈਂ ਕਿਹਾ ਤੂੰ ਸਾਂਭ ਲਈ ਤੇ ਉਹ ਵੀ ਕੰਮ ਤੇ ਜਾਂਦਾ।
ਹਾਂ।
ਛੋਟੇ ਮੁੰਡੇ ਦੇ ਪੇਪਰ ਹੁੰਦੇ ਆ, ਫਿਰ ਮੈਂ ਉਹਦੇ ਕਰਕੇ ਮੈਂ ਹੁਣ ਕੱਤੀ ਗਈ, ਮੈਂ ਜਾਣਾ, ਮੈਂ ਆਹ ਟਾਈਮ ਕਰਤਾ, ਮੈਂ ਕਿਹਾ ਹੁਣ ਵੀ ਮੈਨੂੰ ਆਥਣ ਨੂੰ 4 ਵੱਜਣੇ ਸਾਨੂੰ
ਰਹਿ ਜਾਂਦੀ ਆ ਅੱਜ ਮੇਰੇ ਕੋਲ ਨਹੀਂ।
ਪਰ ਵੀ ਡੰਗਰਾਂ ਦਾ ਨਹੀਂ, ਮਗਰ ਹਰੇ ਪੱਖੇ ਦਾ ਨਹੀਂ ਸਰਦਾ। ਉਹ ਵੀ ਬਾਹਰ ਕੰਮ ਤੇ ਜਾਂਦਾ।
ਆ ਪਿਆ ਪਾਣੀ ਧੀਏ।
ਉਹ ਵੀ
ਆ ਦੇ ਇੱਧਰ ਮੇਜ਼ ਪਰ ਧਰੀ ਦੀ ਬਾਲਟੀ ਬਾਹਰ, ਉਹਦੇ ਅੰਦਰ।
ਹੈਗਾ ਜਮਾ ਜਮਾ।
ਅੰਦਰ।
ਵਿਚਾਰੇ ਦਾ।
ਆ ਤਾਂ ਪਿਆ ਪਾਣੀ। ਹਾਂ ਦੇਖ।
ਨਾਲੇ ਇੱਕ ਅੱਧਾ ਹੋਵੇ ਚੱਲ ਫੇਰ ਵੀ ਸਰ ਜਾਂਦਾ, ਹੁਣ ਇਕੱਠੇ ਛੇ ਸੱਤ ਡੰਗਰ ਆ, ਫੇਰ
ਪੱਤਿਆਂ ਦਾ ਡੱਬਾ ਪਿਆ।
ਮੈਂ ਕਿਹਾ ਇੰਨਾ ਹੀ ਬਹੁਤ ਆ ਭਾਈ, ਤੁਹਾਡੇ ਖਬਰ ਸਾਰ ਨੂੰ ਮਾੜਾ ਮੋਟਾ ਆ ਜਾਂਦੇ ਆ।
ਚੱਲ ਧੀਏ, ਬਹੁਤ ਵਧੀਆ ਕਰਿਆ।
ਘਰਾਂ ਚ ਵੀ ਬਹਾਨੇ ਕਰਕੇ ਆ ਜਾਂਦੇ ਆ, ਚੱਲ ਕੁੜੀ ਗਈ ਸੀ, ਫਿਰ ਤਾਂ ਬਾਹਲਾ ਔਖਾ ਹੋ ਜਾਂਦਾ।
ਹਾਂ, ਫਿਰ ਤਾਂ
ਫਿਰ ਕਿਹਨੂੰ ਨਿਕਲ ਹੁੰਦਾ?
ਨਿਕਲ ਨਹੀਂ।
ਉਹਨੂੰ ਕਿਹਾ ਸੀ, ਉਹ ਕਹਿੰਦਾ ਵੀ ਮਸ਼ੀਨਰੀ 'ਚ ਆਪਾਂ ਸੁੱਖੀ ਦੋ ਜਣੇ ਜਾ ਸਕਦੇ ਆ, ਸਵੇਰੇ ਜਾ ਕੇ ਸ਼ਾਮ ਨੂੰ ਮੁੜ ਚੱਲਦੇ ਆ। ਮੈਂ ਕਿਹਾ ਫਿਰ ਉਹਨੇ ਕਹਿਣਾ ਵੀ ਰਾਤ ਨਹੀਂ ਕੱਟੀ, ਮੈਂ ਕਿਹਾ ਔਖਾ ਬਹੁਤ ਆ। ਕਹਿੰਦਾ ਚੱਲ ਫਿਰ ਤੁਸੀਂ ਜਾ ਆਓ, ਕਹਿੰਦਾ ਮੈਂ ਫੇਰ ਜਾਊਂਗਾ। ਮੈਂ ਕਿਹਾ ਚੱਲ ਕੋਈ ਨਾ, ਤੂੰ ਫੇਰ ਜਾ ਆਇਓ, ਮੈਂ ਕਿਹਾ ਅਸੀਂ ਜਾ ਆਉਂਦੇ ਹਾਂ ਭਾਈ।
ਕੋਈ ਨਹੀਂ, ਚੰਗਾ ਕਰਿਆ।
ਉਹ ਬੱਸਾਂ ਦਾ ਤੈਨੂੰ ਪਤਾ ਹੀ ਆ, ਟਾਈਮ ਹੋ ਜਾਂਦਾ ਬੱਸ 'ਚ, ਔਖਾ ਲੱਗਦਾ।
ਔਖਾ ਹੈ, ਹਾਂ, ਹੁਣ ਦੂਰ ਆ ਵੇ, ਕਿੱਥੇ ਪੈ ਜਾਂਦਾ ਇਹ?
ਇਹ ਰਾੜਾ ਸਾਹਿਬ ਕੋਲ ਆ ਬੀਬੀ।
ਅੱਛਾ।
ਕੱਲ੍ਹ ਦੇ ਅਸੀਂ ਦੇਖ ਲਾ 3-2:30 ਵਜੇ ਦੇ ਤੁਰੇ ਹੋਏ ਆ।
ਅੱਛਾ।
ਰਾਤ 7:30 ਹੋ ਗਏ ਆਉਂਦੀਆਂ ਨੂੰ।
ਇਹ ਤਾਂ ਦੇਖਦੇ ਆ ਕਿਸੇ ਦਿਨ ਅਸੀਂ ਟਾਈਮ ਕੱਢ ਕੇ ਨਾਲੇ ਰਾੜਾ ਸਾਹਿਬ ਮੱਥਾ ਟੇਕਣ ਜਾਊਂਗੇ, ਨਾਲੇ ਫਿਰ ਤੁਹਾਡੇ ਕੋਲ ਨੂੰ ਆ ਜਾਊਂਗੇ, ਹੈ ਨਾ?
ਹਾਂਜੀ, ਆ ਜਾਓ।
ਮਾਰ ਆਉਂਗੇ ਗੇੜਾ।
ਦੇਖਿਆ ਆਇਓ।
ਚਲੋ, ਬਾਕੀ ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਚ, ਪੀ ਲਈਏ ਚਾਹ ਪਾਣੀ ਭੈਣ।
ਹੈਗੀ ਆ ਬੀਬੀ, ਕੱਟੀ ਹੈਗੀ ਇੱਕ, ਆਸ ਲੱਗਣਾ ਇੱਕ ਵੱਛੀ ਆ, ਪੰਜ ਬੱਕਰੀਆਂ। ਡੰਗਰ ਤਾਂ ਛੇ ਸੱਤ ਰੱਖੀ ਬੈਠੇ, ਤਾਂ ਹੀ ਤਾਂ ਸਰਦਾ ਨਹੀਂ। ਕੱਲ੍ਹ ਸਵੇਰੋਂ ਪਹਿਲਾਂ ਝੱਟ ਲਾਈ ਹਰੇ ਹੁਰੇ ਦੀ, ਲਿਆ ਕੇ ਟੋਕੇ ਟੂਕੇ ਕਰੇ, ਫਿਰ ਉਹਨੂੰ ਕਹਿ ਗਏ, ਫਿਰ ਉਹਨੇ ਰਾਤ ਸਾਂਭੇ ਹੋਣਗੇ। ਫਿਰ ਮੈਂ ਤਾਂ ਆਪ ਕਹਿੰਦੀ ਹੁਣ ਸਾਡੇ ਡੰਗਰਾਂ ਦਾ ਬੁਰਾ ਹਾਲ ਹੋਇਆ ਹੋਊਗਾ, ਕਿਹੜਾ ਟਾਈਮ ਹੋ ਗਿਆ। ਮੈਂ ਕਿਹਾ
ਹੋ ਜਾਂਦਾ ਭਾਈ, ਘਰ ਛੱਡ ਕੇ ਪਿੱਛੇ ਤੇ ਫਿਰ ਕੰਮ ਖਰਾਬ
ਪਿੱਛੇ ਔਖਾ ਫਿਰ ਉਹ ਵੀ ਦਿਹਾੜੀ ਜਾਂਦਾ, ਆਪਦਾ ਕੰਮ ਉਹਨਾਂ ਦਾ ਤੋਰਿਆ ਹੋਇਆ, ਕਿਸੇ ਮਕਾਨ ਮਕੂਨ ਢੋਂਦੇ ਆ, ਛੋਟਾ ਮੋਟਾ ਪੇਪਰ ਕਰਨ ਜਾਂਦਾ। ਜੇ ਵਿਹਲਾ ਹੋਵੇ ਚੱਲ ਫਿਰ ਤਾਂ ਅਗਲਾ ਕਰੀ ਜਾਂਦਾ। ਇੱਕ ਤੈਨੂੰ ਪਤਾ ਵੀ ਹੁਣ ਹਰਾ ਹੁਰਾ ਇਸ ਵੇਲੇ ਆ ਕੇ ਘਟ ਜਾਂਦਾ ਥੋੜ੍ਹਾ ਜਿਹਾ।
ਹਾਂ, ਇਹ ਵੀ ਨਹੀਂ ਹੈ ਇੰਨੀ ਹਰਾ।
ਹਾਂ, ਇਹ ਵੇਲੇ ਹੈ ਹੀ ਨਹੀਂ ਹਰਾ। ਹੁਣ ਆਪਾਂ ਦੇ ਵਰਗੇ ਤਾਂ ਫਿਰ ਤੁਰ ਕੇ ਲੈ ਜਾਂਦੇ ਆ, ਬੰਦੇ ਕਿੱਥੋਂ।
ਗੋਰੀ ਨੇ ਤਾਂ ਸਾਨੂੰ ਬਣਾ ਕੇ ਪਿਲਾਤੀ ਚਾਹ, ਤੇ ਉਹ ਪਏ ਆ ਜੀ ਗਲਾਸ, ਚਾਹ ਅਸੀਂ ਪੀ ਲਈ ਆ। ਤੇ ਹਾਂ ਬਈ, ਹੁਣ ਤੁਸੀਂ ਜਾਣਾ ਨਹੀਂ, ਰਾਤ ਰਹੋ।
ਨਾ।
ਰਹਿ ਜਾਓ ਨਹੀਂ।
ਨਹੀਂ ਬਸ ਬੀਬੀ, ਹੁਣ ਤਾਂ ਅਸੀਂ ਜਾਂਦੇ ਹਾਂ। ਅਸੀਂ ਘਰ ਵੀ ਦੇਖਣਾ ਆਪਣਾ।
ਰਹਿ ਜਾ ਧੀਏ ਤੂੰ ਮੇਰੇ ਕੋਲ।
ਕੋਈ ਨਹੀਂ, ਹੁਣ ਮੈਂ ਆ ਹੀ ਜਾਣਾ 2 ਮਹੀਨੇ ਤੱਕ, ਫਿਰ ਇੱਧਰ ਹੀ ਰਹਿਣਾ ਤੇ।
ਠੀਕ ਹੈ, ਵਧੀਆ।
ਚੱਲੀਏ ਫਿਰ? ਚਲੋ ਫਿਰ, ਲੇਟ ਕਾਹਨੂੰ ਹੁੰਨੇ ਆ ਫਿਰ।
ਹਾਂ, ਚਲੋ।
ਚੰਗਾ ਧੀਏ, ਫੇਰ ਆਇਓ ਜ਼ਰੂਰ।
ਹਾਂ ਹਾਂ, ਕੋਈ ਨਾ ਬੀਬੀ, ਫੇਰ ਅਸੀਂ ਆਵਾਂਗੇ।
ਫੇਰ ਆਇਓ ਜ਼ਰੂਰ।
ਹਾਂ।
ਨਿਆਣਿਆਂ ਨੂੰ ਪਿਆਰ ਦੇਣਾ।
ਕੋਈ ਨਾ, ਤੂੰ ਵੀ ਆ ਜੀਂ।
ਆਉਂਗੀ ਮੈਂ।
ਹੈਂ? ਆ ਜਾਇਆ ਕਰ।
ਦਵਾਈ ਦਵੂਈ ਲੈ ਲਿਆ ਕਰ
ਦਵਾਈ ਟਾਈਮ ਨਾਲ। ਲੈ ਲਈ ਟਾਈਮ ਨਾਲ।
ਦਵਾਈ ਦਾ ਕਿਆ?
ਟੈਨਸ਼ਨ ਨਾ ਲਿਆ ਕਰ।
ਇੰਨੀ ਟੈਨਸ਼ਨ ਲੈ ਕੇ ਕੀ ਬਣੂਗਾ? ਕੋਈ ਟੈਨਸ਼ਨ ਟੂਸ਼ਨ ਨਾ ਕਰ, ਸਭ ਕੱਢ ਕੇ ਦਿਮਾਗ ਦਾ ਕੁਛ ਨਹੀਂ ਹੁੰਦਾ। ਘੁੰਮਿਆ ਕਰ, ਸਾਡੇ ਕੰਨੀ ਨੂੰ ਆ ਜਾਇਆ ਕਰ।
ਕੋਈ ਨੀ।
ਹੈਂ? ਅਸੀਂ ਵੀ ਤੇਰੀਆਂ ਹੀ ਕੁੜੀਆਂ।
ਕੋਈ ਨਾ, ਕੋਈ ਨਾ।
ਫੇਰ?
ਆਉਂਗੀ, ਆਉਂਗੀ।
ਉੱਥੇ ਵੀ ਤੇਰਾ ਮੁੰਡਾ ਹੀ ਆ, ਕਿਹਨੂੰ ਇਹ ਜ਼ਿਆਦੇ ਆ ਵੀ ਇਹਦੇ ਕੋਲੇ 4 ਦਿਨ ਬੈਠਣਾ ਤਾਂ।
ਨਹੀਂ, ਨਹੀਂ।
ਚਾਰ ਚਾਰ ਦਿਨ ਬੈਠੇ ਤੂੰ ਸਾਰਿਆਂ ਕੋਲੇ, ਦੇਖ ਲੈ ਕਿੰਨਾ ਮਨ ਖੁਸ਼ ਹੋ ਜਵੇ।
ਹਾਂ।
ਫੇਰ?
ਆਉਂਗੀ।
ਆ ਜੀਂ, ਅੱਛਾ।
ਆਉਂਗੀ, ਆਉਂਗੀ।
ਹਾਂ।
ਚਲੋ ਬਈ।
ਜ਼ਰੂਰ ਆਉਂਗੀ। ਤੂੰ
ਵੀਰੇ ਨੂੰ ਵੀ ਲਿਆਈਂ। ਹੈਂ?
ਤੂੰ ਫੇਰ ਗੇੜਾ।
ਮੈਂ ਵੀ ਆਊਂ, ਵੀਰੇ ਨੂੰ ਵੀ ਲਿਆਈਂ। ਵੀਰਾ ਤਾਂ ਸਾਡੇ ਕੋਲ ਆਇਆ ਵੀ ਨਹੀਂ।
ਕਹਿੰਦੀ ਆ ਜੀਂ, ਆਪ ਨਹੀਂ ਕਹਿੰਦੀ ਵੀ ਹਾਂ, ਹੁਣ ਤਾਂ ਵੀ ਮੇਰੇ ਮੁੰਡੇ ਨੇ ਗੱਡੀ ਲੈ ਲਈ, ਹੁਣ ਮੈਂ ਆਉਂਗੀ।
ਆਉਂਗੀ, ਮੈਂ ਵੀ ਆਉਂਗੀ।
ਮੈਂ ਤੈਨੂੰ ਆਪ ਕਿਹਾ, ਮੈਂ ਕਿਹਾ ਨਾਲੇ ਵੀਰੇ ਨੂੰ ਲਿਆਈਂ।
ਤੂੰ ਆ ਜੀਂ ਚਾਚੀ, ਨਾਲੇ ਤੇਰਾ ਕੁਛ ਮਨ ਹੋਰ ਹੋ ਜੂ, ਨਾਲੇ ਤੈਨੂੰ ਇੰਨੀ ਜਗ੍ਹਾ ਘੁਮਾਉਂਗੀ ਮੈਂ।
ਕੋਈ ਨਹੀਂ, ਮੈਂ ਆਉਂਗੀ।
ਥਕਾਉਂਦੀ ਨਹੀਂ ਆ ਤਾਂ ਇੱਕ ਇੱਕ ਦਿਨ ਤੈਨੂੰ ਰੈਸਟ ਵੀ ਦਿਆ ਕਰੂੰਗੀ।
ਕਦੇ ਥੱਕਣ ਥਕਾ ਦਈਏ। ਨਾ, ਆਉਂਗੇ ਅਸੀਂ ਕਿਸੇ ਦਿਨ, ਨਾਲੇ ਰਾੜਾ ਸਾਹਿਬ ਮੱਥਾ ਟੇਕ ਕੇ ਆਉਂਗੇ, ਨਾਲੇ ਫਿਰ ਆਉਂਦੇ ਆਉਂਦੇ ਤੁਹਾਡੇ ਉੱਧਰ ਨੂੰ ਵੀ ਹੋ ਕੇ ਆਉਂਗੇ, ਜ਼ਰੂਰ ਹੋ ਕੇ ਆਉਂਗੇ।
ਨਾਲੇ ਉੱਥੇ ਨੂੰ ਢੱਕੀ ਸਾਹਿਬ ਨੂੰ ਦਿਖਾ ਲਿਆ।
ਹਾਂ, ਹਾਂ।
ਸਾਰੇ ਪਾਸੇ ਨੂੰ।
ਹਾਂ।
ਹੁਣ ਪਤਾ ਕੋਈ ਨਾ, ਮਨ ਕੁਛ ਹੋਰ ਹੋ ਜਾਂਦਾ ਸਿਆਣਿਆਂ ਦਾ, ਬੈਠਿਆਂ ਨੂੰ ਕਿਹਨੂੰ ਜੀ ਲੱਗਦਾ ਫਿਰ।
ਬਿਲਕੁਲ, ਇਹ ਤਾਂ ਹੈ ਉਹ।
ਹੁਣ ਜ਼ਿੰਮੇਵਾਰੀ ਤਾਂ ਸਾਰੀ ਉਮਰ ਲਈ ਉਹ ਹੁੰਦੀਆਂ।
ਹਾਂ।
ਇੱਥੇ ਜਾਣਾ, ਹੁਣ ਉੱਥੇ ਵੀ ਜਾਣਾ। ਬੀਬੀ ਨੂੰ ਵੀ ਪਤਾ ਵੀ ਹੁਣ ਤਾਂ ਮੇਰੇ ਪੁੱਤ ਨੂੰ ਹੈਗੀਆਂ ਧੀਆਂ ਕੋਲ ਵੀ ਘੁੰਮ ਕੇ ਫਿਰ ਕੇ ਆਉਣਾ। ਕਿਤੇ ਐ ਥੋੜਾ ਵੀ ਮੈਂ ਪੁੱਤਾਂ ਨੂੰ ਕੋਲੇ।
ਬੀਬੀ ਦਾ ਸੁਣ ਲੈ ਮੇਰੀ ਗੱਲ, ਬੀਬੀ ਨੂੰ ਤਾਂ ਮੈਂ ਕਈ ਵਾਰ ਅਸੀਂ ਕਹਿ ਲਿਆ ਵੀ ਚੱਲ ਐਂ ਕਰ ਬੀਬੀ, ਵੀ ਨਾਨਕੇ ਤੈਨੂੰ ਪੇਕੇ ਘੁਮਾ ਲਈਏ ਤੇਰੇ। ਪਤਾ ਨਹੀਂ ਕਾਹਤੇ ਬੀਬੀ ਦਾ ਮਨ ਨੂੰ ਪਤਾ ਨਹੀਂ ਕਿਆ ਹੋ ਗਿਆ, ਜਾਂਦੀ ਓ ਨਹੀਂ। ਮੈਂ ਨਹੀਂ ਕਹਿੰਦੀ ਜਾਣਾ।
ਮੈਂ ਤਾਂ ਹੁਣ ਜਾਣਾ ਹੀ ਨਹੀਂ, ਮੈਂ ਹੁਣ ਵੀ ਕਹਿੰਦੀ ਹਾਂ, ਮੈਂ ਜਾਣਾ ਨਹੀਂ।
ਪਤਾ ਨਹੀਂ ਮਨ ਨੂੰ ਕਿਆ ਹੋ ਗਿਆ।
ਮੈਂ ਮਰ ਗਈ, ਉਹਨਾਂ ਨੂੰ ਨਹੀਂ ਕਰੀ।
ਨਾ।
ਕੁਛ ਨਹੀਂ ਹੁੰਦਾ ਬੀਬੀ।
ਮਰਨ ਮਰਾਉਣ ਵਾਲੀ ਤਾਂ ਗੱਲਾਂ ਇਹਨਾਂ ਦੇ ਮੂੰਹ ਪਰ ਆ।
ਨਾ ਤੇ ਮੇਰਾ ਮੋਹ ਟੁੱਟ ਗਿਆ, ਮੇਰਾ ਤਾਂ ਜੀ ਕਰਦਾ ਪਿਆ ਕਿ ਜਾਣੇ ਲੱਕੜੀ ਬੰਨ੍ਹਣ ਨਹੀਂ ਮਰਨਾ ਭਾਈ ਕਿਤੇ।
ਦੱਸ।
ਚੱਲ ਕੋਈ ਨਹੀਂ, ਤੂੰ ਮੇਰੇ ਕੋਲ ਨੂੰ ਆ ਜੀ, ਮੈਂ ਤੇਰਾ ਜੀ ਲਵਾ ਲੂੰ ਬਥੇਰਾ। ਮੇਰੇ ਕੋਲ ਵੀ ਨਹੀਂ।
ਨਾਲੇ ਮੈਂ ਕੱਲੀ ਓ ਕੱਲੀ।
ਤੇ
ਆ ਕਿਆ ਪੁੱਛਦੀ ਆ ਗੌਰੀ, ਕਹੀ ਸਾਡੇ ਕੋਲ ਵੀ ਨਹੀਂ ਆਉਣਾ।
ਆਉਂਗੀ, ਆਉਂਗੀ।
ਹਾਂ, ਮੇਰੇ ਕੋਲ ਆ ਜੀ।
ਤੇਰੇ ਕੋਲ ਤਾਂ ਆ ਜਾਊਗੀ, ਤੇਰੇ ਕੋਲ ਤਾਂ ਆ ਜਾਊਗੀ।
ਮੇਰੇ ਨਾਲ ਤਾਂ ਹੈਗੀ ਆ, ਮੇਰੇ ਕੋਲ ਤਾਂ ਆ ਜਾਊਗੀ।
ਚੱਲ ਚੱਲ ਠੀਕ ਆ ਬੀਬੀ, ਫਿਰ ਇਹਨਾਂ ਨੇ ਵੀ ਲੇਟ ਹੋਣਾ।
ਚੰਗਾ ਠੀਕ ਹੈ, ਫਿਰ ਆਈ, ਚੰਗਾ।
ਚੰਗਾ ਬੀਬੀ, ਤੂੰ ਆ ਜੀ ਇੱਥੇ। ਕੋਈ ਨਾ, ਤੂੰ ਟੈਨਸ਼ਨ ਟੂਨਸ਼ਨ ਨਹੀਂ। ਹਾਂ, ਪੜਦੀ।
ਜੇ ਕੋਈ ਬੜਾ ਔਖਾ ਸੌਖਾ ਟਾਈਮ ਆਇਆ, ਤੂੰ ਮੈਨੂੰ ਫੋਨ ਕਰ ਦੇ, ਮੈਂ ਆ ਜਾਊਂਗੀ।
ਆ ਜੀ।
ਆ ਜਾ।
ਰਹਿ ਜੀ ਮੇਰੇ ਕੋਲ।
ਹਾਂ, ਰਹਿ ਭਾਂਗੇ ਕੋਲ।
ਆ ਚੱਲ, ਜਦ ਆ ਗਈ ਗੌਰੀ ਕਹਿੰਦੀ ਆ, ਕਹਿੰਦੀ ਮੈਂ ਇੱਥੇ ਕੱਪੜਾ ਸਿਲਾਈ ਸਿੱਖਣੇ ਆ, ਤੇਰੇ ਕੋਲ ਛੱਡ ਦੇ ਕਰਨੀ।
ਹਾਂ।
ਕੱਪੜੇ ਸਿੱਖਣੇ ਨੇ?
ਹਾਂ।
ਉਰੇ?
ਕਹਿੰਦੀ ਆ।
ਮੈਂ ਉਰੇ ਤੇਰੇ ਕੋਲ ਹੀ ਰਹਿ।
ਉਰੀ ਰਹਿ ਜੇ ਕਦੀ। ਹਾਂ, ਵਧੀਆ।
ਤੇਰਾ ਮਨ ਲੱਗਿਆ ਰਹੂ। ਹਾਂ, ਤੇਰਾ ਮਨ ਲੱਗਿਆ ਰਹੂ।
ਹੋਰ ਮੈਨੂੰ ਵੀ ਸੌਖੀ ਹੋ ਜੂਗੀ।
ਹਾਂ।
ਹਾਂ, ਚੱਲੀਏ। ਚਲੋ ਜੀ, ਚੱਲਦੇ ਹਾਂ ਹੁਣ ਆਪਾਂ।